ਮਾਂ, ਤੂੰ ਆਪਣਾ ਸਮਾਨ ਪੈਕ ਕਰ ਤੇ ਆਪਣੀਆਂ ਚਾਰਾਂ ਕੁੜੀਆਂ ਦੇ ਨਾਲ ਨਿਕਲ ਜਾ ਮੇਰੇ ਘਰੋਂ। ਹੁਣ ਅਸੀਂ ਤੈਨੂੰ ਆਪਣੇ ਘਰੇ ਨਹੀਂ ਰੱਖ ਸਕਦੇ। ਪੁੱਤ ਦੀ ਗੱਲ ਸੁਣ ਕੇ ਬੁੱਢੀ ਮਾਂ, ਜਿਸ ਦੀਆਂ ਚਾਰ ਚਾਰ ਧੀਆਂ ਸੀ, ਉਹ ਹੈਰਾਨ ਰਹਿ ਗਈ। ਅੱਖਾਂ ਵਿੱਚ ਅੱਥਰੂ ਭਰ ਕੇ ਸਰਬਜੀਤ ਕੌਰ ਨੇ ਕਿਹਾ, ਪੁੱਤ, ਮੈਂ ਕਿੱਥੇ ਜਾਵਾਂਗੀ ਚਾਰ ਚਾਰ ਜਵਾਨ ਧੀਆਂ ਨੂੰ ਲੈ ਕੇ? ਇੱਕ ਤੂੰ ਹੀ ਤਾਂ ਮੇਰਾ ਇੱਕਮਾਤਰ ਸਹਾਰਾ ਆ। ਤੇਰੇ ਇਲਾਵਾ ਹੁਣ ਮੈਨੂੰ ਇਸ ਦੁਨੀਆ ਵਿੱਚ ਸਹਾਰਾ ਦੇਣ ਵਾਲਾ ਕੋਈ ਹੋਰ ਨਹੀਂ ਆ। ਜੇ ਤੂੰ ਮੈਨੂੰ ਤੇ ਮੇਰੀਆਂ ਧੀਆਂ ਨੂੰ ਘਰੋਂ ਕੱਢ ਦੇਵੇਂਗਾ ਤਾਂ ਅਸੀਂ ਕਿੱਥੇ ਜਾਵਾਂਗੀਆਂ, ਕਿੱਥੇ ਰਹਾਂਗੀਆਂ, ਕੀ ਖਾਵਾਂਗੀਆਂ ਤੇ ਕਿਸ ਤਰ੍ਹਾਂ ਮੈਂ ਧੀਆਂ ਦਾ ਵਿਆਹ ਕਰੂੰਗੀ? ਸਰਬਜੀਤ ਕੌਰ ਦੀ ਗੱਲ ਸੁਣ ਕੇ ਉਹਦੀ ਨੂੰਹ ਭੜਕਦੀ ਹੋਈ ਕਹਿੰਦੀ ਆ, ਅਸੀਂ ਠੇਕਾ ਨਹੀਂ ਲਿਆ ਤੇਰਾ ਤੇ ਤੇਰੀਆਂ ਕੁੜੀਆਂ ਦਾ। ਤੁਹਾਨੂੰ ਸਾਰਿਆਂ ਨੂੰ, ਪਿੰਡ ਦੇ ਗਵਾਰਾਂ ਨੂੰ ਆਪਣੇ ਕੋਲ ਰੱਖ ਕੇ ਮੈਨੂੰ ਕਿੰਨੀ ਬੇਇੱਜ਼ਤੀ ਸਹਿਣ ਕਰਨੀ ਪੈਂਦੀ ਆ, ਇਹ ਮੈਂ ਹੀ ਜਾਣਦੀ ਆ। ਹੁਣ ਨਹੀਂ ਸਹਾਂਗੀ। ਮੈਂ ਹਾਈ ਫਾਈ ਸੁਸਾਇਟੀ ਵਿੱਚ ਰਹਿੰਦੀ ਆ ਤੇ ਮੇਰੀਆਂ ਸਾਰੀਆਂ ਸਹੇਲੀਆਂ ਵੀ ਹਾਈ ਫਾਈ ਸੁਸਾਇਟੀ ਦੀਆਂ ਨੇ ਤੇ ਤੁਹਾਡੀ ਵਜ੍ਹਾ ਦੇ ਨਾਲ ਉਹਨਾਂ ਨੂੰ ਆਪਣੇ ਘਰ ਨਹੀਂ ਬੁਲਾ ਸਕਦੀ ਮੈਂ। ਤੁਹਾਨੂੰ ਦੇਖ ਕੇ ਉਹ ਮੇਰੇ ਤੇ ਹੱਸਣਗੀਆਂ, ਇਸ ਕਰਕੇ ਨਿਕਲ ਜਾਓ ਮੇਰੇ ਘਰੋਂ। ਹੁਣ ਮੈਨੂੰ ਫ੍ਰੀ ਹੋ ਕੇ ਰਹਿਣ ਦਿਓ। ਪੁੱਤ, ਤੇਰਾ ਇੰਨਾ ਵੱਡਾ ਘਰ ਆ, ਉਸ ਵਿੱਚ ਪਿੱਛੇ ਦਾ ਇੱਕ ਕਮਰਾ ਮੈਨੂੰ ਦੇ ਦੇ। ਮੈਂ ਤਾਂ ਵੈਸੇ ਵੀ ਤੇਰੇ ਇੰਨੇ ਵੱਡੇ ਘਰ ਵਿੱਚ ਨਹੀਂ ਆਉਂਦੀ, ਮੇਰੀਆਂ ਧੀਆਂ ਵੀ ਨਹੀਂ ਆਉਂਦੀਆਂ। ਜਿੱਦਾਂ ਤੁਸੀਂ ਕਹਿੰਦੇ ਹੋ ਉਸੇ ਤਰ੍ਹਾਂ ਅਸੀਂ ਰਹਿੰਦੇ ਹਾਂ, ਫਿਰ ਵੀ ਤੁਸੀਂ ਸਾਨੂੰ ਘਰੋਂ ਕੱਢ ਰਹੇ ਹੋ। ਪਿਤਾ ਜੀ ਦੇ ਜਾਣ ਤੋਂ ਬਾਅਦ ਬਸ ਇੱਕ ਤੂੰ ਹੀ ਤਾਂ ਆਪਣੀਆਂ ਭੈਣਾਂ ਦਾ ਸਹਾਰਾ ਆ ਤੇ ਭੁੱਲ ਗਿਆ ਕਿ ਪਿਤਾ ਜੀ ਨੂੰ ਮਰਦੇ ਸਮੇਂ ਤੂੰ ਕੀ ਵਾਅਦਾ ਕੀਤਾ ਸੀ ਕਿ ਆਪਣੀ ਮਾਂ ਦਾ ਖਿਆਲ ਰੱਖੇਂਗਾ, ਭੈਣਾਂ ਦੀ ਪੜ੍ਹਾਈ ਕਰਵਾਵੇਂਗਾ ਤੇ ਉਹਨਾਂ ਦਾ ਵਿਆਹ ਵੀ ਕਰਵਾਵੇਂਗਾ। ਤੇ ਮੈਨੂੰ ਵੀ ਇਹ ਕਹਿ ਕੇ ਤੂੰ ਪਿੰਡ ਦੀ ਜ਼ਮੀਨ ਵੇਚ ਦਿੱਤੀ ਕਿ ਮੈਨੂੰ ਤੇ ਆਪਣੀਆਂ ਭੈਣਾਂ ਨੂੰ ਸ਼ਹਿਰ ਲੈ ਕੇ ਜਾ ਰਿਹਾ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹਾਵਾਂਗਾ ਲਿਖਾਵਾਂਗਾ ਤੇ ਫਿਰ ਉਹਨਾਂ ਦੇ ਵਿਆਹ ਦੀ ਜ਼ਿੰਮੇਵਾਰੀ ਵੀ ਨਿਭਾਵਾਂਗਾ। ਇਸੇ ਵਜ੍ਹਾ ਤੋਂ ਮੈਂ ਤੇਰੇ ਕਹਿਣ ਤੇ ਪਿੰਡ ਵਾਲਾ ਘਰ, ਜ਼ਮੀਨ ਦੋਵੇਂ ਵੇਚ ਦਿੱਤੀਆਂ ਸੀ। ਤੇ ਚੱਲ ਉਸਦੇ ਪਿਤਾ ਤੋਂ ਬਾਅਦ ਵੱਡਾ ਭਰਾ ਆਪਣੀਆਂ ਭੈਣਾਂ ਨੂੰ ਸੰਭਾਲਣ ਦੇ ਲਈ, ਪਰ ਭਰਾ ਤਾਂ ਆਪਣੀਆਂ ਜ਼ਿੰਮੇ ਸਾਰੀਆਂ ਜ਼ਿੰਮੇਵਾਰੀਆਂ ਤੋਂ ਪਿੱਛਾ ਛਡਾਉਣਾ ਚਾਹੁੰਦਾ ਆ। ਹੁਣ ਤਾਂ ਅਸੀਂ ਪਿੰਡ ਵੀ ਵਾਪਸ ਨਹੀਂ ਜਾ ਸਕਦੇ ਤੇ ਪਿੰਡ ਗਏ ਵੀ ਤਾਂ ਜਾ ਕੇ ਕੀ ਕਰਾਂਗੇ? ਨਾ ਤਾਂ ਘਰ ਬਚਿਆ ਆ ਤੇ ਨਾ ਹੀ ਜ਼ਮੀਨ ਆ। ਉਦੋਂ ਨੂੰ ਉਹਨਾਂ ਦੇ ਕਮਰੇ ਵਿੱਚ ਇੱਕ ਬੈਗ ਵਿੱਚ ਸਾਰੇ ਕੱਪੜੇ ਪਾ ਕੇ ਦਰਵਾਜ਼ੇ ਦੇ ਬਾਹਰ ਸੁੱਟਦੇ ਹੋਏ ਉਹਨਾਂ ਦੀ ਨੂੰਹ ਕਹਿੰਦੀ ਆ, ਰਣਜੀਤ, ਜੇ ਹੁਣ ਤੇਰੀ ਮਾਂ ਇਸ ਘਰ ਵਿੱਚ ਇੱਕ ਦਿਨ ਹੋਰ ਆਪਣੀਆਂ ਧੀਆਂ ਦੇ ਨਾਲ ਰਹੀ ਤਾਂ ਸਮਝ ਲਈਂ ਮੈਂ ਇਸ ਘਰ ਨੂੰ ਛੱਡ ਕੇ ਆਪਣੇ ਪੇਕੇ ਚਲੀ ਜਾਵਾਂਗੀ। ਮੈਂ ਤੇਰੇ ਨਾਲ ਇਸ ਲਈ ਵਿਆਹ ਨਹੀਂ ਕੀਤਾ ਸੀ ਕਿ ਤੇਰੀਆਂ ਚਾਰ ਚਾਰ ਭੈਣਾਂ ਤੇ ਬੁੱਢੀ ਮਾਂ ਨੂੰ ਆਪਣੇ ਨਾਲ ਰੱਖਾਂ। ਜੇ ਤੂੰ ਆਪਣੀਆਂ ਭੈਣਾਂ ਤੇ ਆਪਣੀ ਮਾਂ ਨੂੰ ਨਾਲ ਰੱਖਣਾ ਆ ਤਾਂ ਮੈਂ ਚਲੀ ਜਾਂਦੀ ਆ ਆਪਣੇ ਪੇਕੇ ਤੇ ਆਪਣੇ ਡੈਡੀ ਨੂੰ ਕਹਾਂਗੀ ਕਿ ਆਪਣੇ ਜਵਾਈ ਦੀ ਜਗ੍ਹਾ ਬਿਜ਼ਨਸ ਪਾਰਟਨਰ ਕਿਸੇ ਹੋਰ ਨੂੰ ਬਣਾ ਲੈ। ਇਹ ਗੱਲ ਸੁਣ ਕੇ ਰਣਜੀਤ ਘਬਰਾ ਜਾਂਦਾ ਆ ਤੇ ਕਹਿੰਦਾ ਆ, ਨਹੀਂ ਨਹੀਂ ਸੰਦੀਪ, ਏਦਾਂ ਕਿੱਦਾਂ ਤੂੰ ਪੇਕੇ ਚਲੀ ਜਾਏਂਗੀ? ਮੈਂ ਤੈਨੂੰ ਕਿਤੇ ਨਹੀਂ ਜਾਣ ਦੇਵਾਂਗਾ। ਜੇ ਤੂੰ ਇਸ ਘਰ ਤੋਂ ਚਲੀ ਜਾਵੇਂਗੀ ਤਾਂ ਮੇਰਾ ਕੀ ਹੋਵੇਗਾ? ਰਣਜੀਤ ਵੀ ਇਹ ਗੱਲ ਚੰਗੀ ਤਰ੍ਹਾਂ ਜਾਣਦਾ ਸੀ ਕਿ ਅੱਜ ਉਹ ਸੰਦੀਪ ਦੇ ਡੈਡੀ ਦੀ ਵਜ੍ਹਾ ਦੇ ਨਾਲ ਹੀ ਇੰਨੇ ਵੱਡੇ ਬੰਗਲੇ ਵਿੱਚ ਰਹਿ ਰਿਹਾ ਆ।
ਉਹਨਾਂ ਦੇ ਬਿਜ਼ਨਸ ਵਿੱਚ ਪਾਰਟਨਰ ਆ, ਵੱਡੀਆਂ ਵੱਡੀਆਂ ਗੱਡੀਆਂ, ਇਹ ਸਾਰੀ ਸ਼ਾਨੋ ਸ਼ੌਕਤ ਸੰਦੀਪ ਦੇ ਪਿਤਾ ਦੀ ਵਜ੍ਹਾ ਦੇ ਨਾਲ ਹੀ ਆ। ਜੇ ਸੰਦੀਪ ਪੇਕੇ ਚਲੀ ਗਈ ਤੇ ਉਹਦੇ ਡੈਡੀ ਮੇਰੇ ਤੋਂ ਨਾਰਾਜ਼ ਹੋ ਗਏ ਤੇ ਮੇਰਾ ਸਾਰਾ ਐਸ਼ੋ ਆਰਾਮ ਖੋਹ ਲਿਆ ਜਾਵੇਗਾ। ਦਰਵਾਜ਼ੇ ਤੇ ਪਏ ਹੋਏ ਬੈਗ ਨੂੰ ਚੁੱਕ ਕੇ ਮਾਂ ਦੇ ਹੱਥਾਂ ਵਿੱਚ ਫੜਾਉਂਦੇ ਹੋਏ ਰਣਜੀਤ ਕਹਿੰਦਾ ਆ, ਮਾਂ ਤੈਨੂੰ ਸੁਣਾਈ ਨਹੀਂ ਦਿੱਤਾ ਸੰਦੀਪ ਨੇ ਕੀ ਕਿਹਾ ਆ? ਹਜੇ ਵੀ ਘਰ ਦੇ ਬੂਹੇ ਤੇ ਖੜੀ ਆ, ਨਿਕਲ ਜਾ ਆਪਣੀਆਂ ਧੀਆਂ ਨੂੰ ਲੈ ਕੇ। ਸਰਬਜੀਤ ਕੌਰ ਦੀ ਵੱਡੀ ਧੀ ਰਾਜਵੀਰ, ਜਿਸ ਦੀ ਉਮਰ ਵੀਹ ਸਾਲ ਆ, ਕਹਿੰਦੀ ਆ, ਵੀਰੇ ਤੁਸੀਂ ਮਾਂ ਦੇ ਨਾਲ ਇਦਾਂ ਦਾ ਵਿਵਹਾਰ ਨਹੀਂ ਕਰ ਸਕਦੇ। ਵੱਡਾ ਭਰਾ ਤਾਂ ਪਿਤਾ ਦੇ ਸਮਾਨ ਹੁੰਦਾ ਆ। ਬਚਪਨ ਵਿੱਚ ਅਸੀਂ ਸਾਰੇ ਇਕੱਠੇ ਖੇਡਦੇ ਹੁੰਦੇ ਸੀ। ਮੈਨੂੰ ਤਾਂ ਆਪਣੇ ਭਰਾ ਤੇ ਗਰੂਰ ਹੀ ਬਹੁਤ ਸੀ, ਪਰ ਅੱਜ ਤੁਹਾਡੇ ਵਿਵਹਾਰ ਨੂੰ ਵੇਖ ਕੇ ਮਨ ਬੜਾ ਦੁਖੀ ਹੋ ਗਿਆ। ਮੈਨੂੰ ਤਾਂ ਲੱਗਿਆ ਸੀ ਪਿਤਾ ਜੀ ਦੇ ਜਾਣ ਤੋਂ ਬਾਅਦ ਤੁਸੀਂ ਸਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਬਹੁਤ ਚੰਗੀ ਤਰ੍ਹਾਂ ਨਿਭਾਓਗੇ। ਪਿਤਾ ਜੀ ਨੇ ਤੁਹਾਨੂੰ ਕਿੰਨੀਆਂ ਮੁਸ਼ਕਲਾਂ ਦੇ ਨਾਲ ਪੜ੍ਹਾਇਆ ਸੀ। ਘਰ ਦੇ ਸਭ ਤੋਂ ਵੱਡੇ ਬੇਟੇ ਹੋ, ਤੇਰੇ ਤੋਂ ਸਾਨੂੰ ਬਹੁਤ ਸਾਰੀਆਂ ਉਮੀਦਾਂ ਨੇ। ਅੱਜ ਤੇਰੇ ਤੋਂ ਸਾਰਾ ਕੁਝ ਆ, ਇੰਨਾ ਵੱਡਾ ਬੰਗਲੇ ਵਰਗਾ ਘਰ ਆ, ਵੱਡੀਆਂ ਵੱਡੀਆਂ ਗੱਡੀਆਂ ਨੇ, ਬਹੁਤ ਸਾਰਾ ਪੈਸਾ ਆ, ਤਾਂ ਕਿ ਤੂੰ ਆਪਣੀ ਮਾਂ ਤੇ ਭੈਣਾਂ ਨੂੰ ਨਹੀਂ ਰੱਖ ਸਕਦਾ? ਚੀਕਦੀ ਹੋਈ ਨੂੰਹ ਕਹਿੰਦੀ ਆ, ਹਾਂ ਹਾਂ, ਤੇਰੀ ਮਾਂ ਤੇ ਇੱਕ ਕੁੜੀ ਹੁੰਦੀ ਤਾਂ ਘਰ ਦੇ ਕਿਸੇ ਕੋਨੇ ਵਿੱਚ ਰੱਖ ਲੈਂਦੇ, ਪੂਰੀ ਦੀ ਪੂਰੀ ਪਲਟਨ ਨਾਲ ਲੈ ਕੇ ਚੱਲਦੀ ਆ ਤੇਰੀ ਮਾਂ। ਹੁਣ ਚਾਰ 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 ਧੀਆਂ ਨੂੰ ਰੱਖਣਾ ਮੇਰੇ ਵੱਸ ਦੀ ਗੱਲ ਨਹੀਂ ਆ। ਅਸੀਂ ਇੱਥੇ ਕੋਈ ਧਰਮਸ਼ਾਲਾ ਨਹੀਂ ਖੋਲੀ ਜੋ ਤੁਹਾਨੂੰ ਸਾਰਿਆਂ ਨੂੰ ਆਪਣੇ ਨਾਲ ਇੱਥੇ ਰੱਖਾਂਗੇ ਤੇ ਖਰਚਾ ਵੀ ਚੁੱਕਾਂਗੇ। ਮੇਰੇ ਪੇਕਿਆਂ ਦੇ ਸਾਰੇ ਲੋਕ ਬਹੁਤ ਪੈਸੇ ਵਾਲੇ ਨੇ, ਕਦੀ ਕਦਾਈ ਉਹ ਸਾਨੂੰ ਮਿਲਣ ਵੀ ਆਉਂਦੇ ਨੇ ਤੇ ਤੁਹਾਡੇ ਬਾਰੇ ਪੁੱਛਦੇ ਨੇ ਤਾਂ ਮੈਨੂੰ ਦੱਸਣ ਵਿੱਚ ਬਹੁਤ ਸ਼ਰਮ ਆਉਂਦੀ ਆ। ਕਦੀ ਵੀ ਮੈਂ ਉਹਨਾਂ ਨੂੰ ਨਹੀਂ ਦੱਸ ਪਾਈ ਕਿ ਤੁਸੀਂ ਮੇਰੀਆਂ ਨਨਾਣਾਂ ਤੇ ਇਹ ਬੁੱਢੀ ਮੇਰੀ ਸੱਸ ਆ, ਕਿਉਂਕਿ ਕਿਸੇ ਪਾਸੇ ਤੁਸੀਂ ਸਾਡੇ ਸਟੇਟਸ ਦੇ ਨਹੀਂ ਲੱਗਦੇ। ਇਸੇ ਕਰਕੇ ਹੁਣ ਤੁਸੀਂ ਸਾਰੇ ਮੇਰੇ ਘਰੋਂ ਨਿਕਲੋ। ਇਹ ਮੇਰੇ ਡੈਡੀ ਦਾ ਦਿੱਤਾ ਹੋਇਆ ਘਰ ਆ, ਇਸ ਵਿੱਚ ਸਿਰਫ ਮੇਰਾ ਪਤੀ ਤੇ ਮੈਂ ਹੀ ਰਹਿ ਸਕਦੇ ਹਾਂ। ਮੇਰੇ ਪਿਤਾ ਜੀ ਦਾ ਇੰਨਾ ਵੱਡਾ ਘਰ ਕਾਰੋਬਾਰ ਆ। ਦਰਅਸਲ ਸੰਦੀਪ ਨੂੰ ਇਹੀ ਚਿੰਤਾ ਸੀ ਕਿ ਇਦਾਂ ਨਾ ਹੋਵੇ ਕਿ ਉਸ ਦਾ ਪਤੀ ਰਣਜੀਤ ਆਪਣੀ ਮਾਂ ਤੇ ਭੈਣਾਂ ਦੇ ਪਿਆਰ ਦੀ ਵਜ੍ਹਾ ਦੇ ਨਾਲ ਪਿਘਲ ਜਾਵੇ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਤੇ ਵਿਆਹ ਦੇ ਖਰਚੇ ਚੁੱਕਣ ਲਈ ਤਿਆਰ ਹੋ ਜਾਵੇ। ਇਸ ਕਰਕੇ ਸੰਦੀਪ ਪਹਿਲਾਂ ਹੀ ਪਲਾਨ ਬਣਾ ਲੈਂਦੀ ਆ ਕਿ ਇਹਨਾਂ ਮਾਵਾਂ ਧੀਆਂ ਨੂੰ ਘਰੋਂ ਕੱਢ ਕੇ ਰਹਾਂਗੀ, ਤੇ ਇਹ ਸਭ ਕਰਨ ਦੇ ਲਈ ਉਹ ਰਣਜੀਤ ਨੂੰ ਧਮਕੀ ਦਿੰਦੀ ਆ ਕਿ ਜੇ ਤੂੰ ਮੇਰੀ ਗੱਲ ਨਹੀਂ ਮੰਨੇਗਾ ਤਾਂ ਮੈਂ ਤੈਨੂੰ ਆਪਣੇ ਡੈਡੀ ਦੇ ਬਿਜ਼ਨਸ ਤੋਂ ਕਢਵਾ ਦੇਵਾਂਗੀ। ਰਣਜੀਤ ਨੂੰ ਪੈਸਾ ਤੇ ਐਸ਼ੋ-ਆਰਾਮ ਬਹੁਤ ਜ਼ਿਆਦਾ ਪਸੰਦ ਆ। ਉਹ ਆਪਣੀ ਜ਼ਿੰਦਗੀ ਦੇ ਐਸ਼ੋ-ਆਰਾਮ ਦੇ ਲਈ ਮਾਂ ਤੇ ਭੈਣਾਂ ਨੂੰ ਛੱਡ ਸਕਦਾ ਆ, ਪਰ ਆਪਣੀ ਜ਼ਿੰਦਗੀ ਦਾ ਐਸ਼ੋ-ਆਰਾਮ ਨਹੀਂ ਛੱਡ ਸਕਦਾ। ਥੋੜਾ ਬਹੁਤਾ ਰਣਜੀਤ ਜੇ ਮਾਂ ਦੇ ਵੱਲ ਖਿੱਚਦਾ ਵੀ ਤਾਂ ਉਹ ਉਹਨੂੰ ਆਪਣੇ ਡੈਡੀ ਦੀ ਧਮਕੀ ਦੇ ਕੇ ਆਪਣੇ ਵੱਲ ਕਰ ਲੈਂਦੀ। ਸੰਦੀਪ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ ਕਿ ਰਣਜੀਤ ਨੂੰ ਇਦਾਂ ਦੀ ਆਰਾਮ ਦੀ ਜ਼ਿੰਦਗੀ ਬਹੁਤ ਜ਼ਿਆਦਾ ਪਸੰਦ ਆ ਤੇ ਆਪਣੀ ਬੁੱਢੀ ਮਾਂ ਤੇ ਭੈਣਾਂ ਦੀ ਵਜ੍ਹਾ ਨਾਲ ਉਹ ਇਹ ਲਗਜ਼ਰੀ ਲਾਈਫ ਸਟਾਈਲ ਕਦੀ ਨਹੀਂ ਛੱਡੇਗਾ। ਸੰਦੀਪ ਕਹਿੰਦੀ ਆ, ਮਾਂ ਜੀ ਹਜੇ ਵੀ ਕੁਝ ਬਚਿਆ ਆ, ਚੁੱਕੋ ਆਪਣਾ ਸਮਾਨ ਤੇ ਨਿਕਲ ਜਾਓ ਮੇਰੇ ਘਰੋਂ।
ਭਾਬੀ, ਤੁਸੀਂ ਇੱਕ ਵੀ ਸ਼ਬਦ ਨਾ ਬੋਲੋ, ਬਹੁਤ ਬੇਇੱਜ਼ਤੀ ਕਰ ਲਈ ਮਾਂ ਦੀ, ਹੁਣ ਕੁਝ ਨਾ ਕਹੋ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਰਣਜੀਤ, ਵੇਖ ਤਾਂ ਸਹੀ ਤੇਰੀ ਭੈਣ ਦੇ ਨਖਰੇ, ਗਰੂਰ ਤਾਂ ਇਦਾਂ ਭਰਿਆ ਆ ਜਿੱਦਾਂ ਕਿਤੋਂ ਦੀ ਮਹਾਰਾਣੀ ਹੋਵੇ। ਮਹਾਰਾਣੀ ਹੋਵਾਂ ਜਾਂ ਨਾ ਹੋਵਾਂ, ਪਰ ਤੁਹਾਡੀਆਂ ਫਾਲਤੂ ਦੀਆਂ ਗੱਲਾਂ ਹੁਣ ਮੈਂ ਨਹੀਂ ਸੁਣਾਂਗੀ। ਜਦੋਂ ਤੱਕ ਤੁਹਾਡੇ ਘਰ ਵਿੱਚ ਰਹਿ ਰਹੇ ਸੀ, ਮੈਂ ਤੇ ਮਾਂ ਨੇ ਬਹੁਤ ਕੁਝ ਸਹਿਣ ਕੀਤਾ। ਤੁਹਾਡੇ ਘਰ ਦੇ ਸਾਰੇ ਕੰਮ ਵੀ ਅਸੀਂ ਚਾਰਾਂ ਭੈਣਾਂ ਹੀ ਕਰਦੀਆਂ ਸੀ। ਤੂੰ ਸਾਨੂੰ ਫ੍ਰੀ ਵਿੱਚ ਨਹੀਂ ਰੱਖਦੀ ਸੀ ਆਪਣੇ ਘਰ। ਹੁਣ ਇਹਨਾਂ ਕੰਮਾਂ ਦੇ ਲਈ ਤੈਨੂੰ ਨੌਕਰ ਰੱਖਣਾ ਪਵੇਗਾ, ਉਦੋਂ ਤੈਨੂੰ ਸਾਡੀ ਕੀਮਤ ਪਤਾ ਲੱਗੇਗੀ। ਤੇ ਵੀਰੇ, ਤੁਹਾਡੀ ਘਰ ਵਾਲੀ ਤੁਹਾਡੀਆਂ ਭੈਣਾਂ ਤੇ ਬੁੱਢੀ ਮਾਂ ਤੋਂ ਇੰਨੇ ਸਾਰੇ ਕੰਮ ਕਰਵਾਉਂਦੀ ਸੀ, ਪਰ ਤੂੰ ਇੱਕ ਵੀ ਸ਼ਬਦ ਨਹੀਂ ਕਹਿੰਦਾ ਸੀ। ਤੇ ਵੈਸੇ ਵੀ ਨਾਲ ਰਹਿ ਕੇ ਤੁਸੀਂ ਸਾਡੀ ਕਿਹੜੀ ਇੱਜ਼ਤ ਕੀਤੀ ਆ? ਇਸ ਤੋਂ ਤਾਂ ਚੰਗਾ ਆ ਅਸੀਂ ਇਸ ਘਰੋਂ ਨਿਕਲ ਕੇ ਬਾਹਰ ਹੀ ਰਹੀਏ। ਤਾਂ ਉਹਨਾਂ ਦੀ ਭਾਬੀ ਕਹਿੰਦੀ ਆ, ਵੇਖ ਰਹੇ ਹੋ ਆਪਣੀਆਂ ਭੈਣਾਂ ਦੇ ਤੇਵਰ, ਹੱਥ ਵਿੱਚ ਇੱਕ ਪੈਸਾ ਵੀ ਨਹੀਂ ਤੇ ਆਕੜ ਸੱਤਵੇਂ ਅਸਮਾਨ ਤੇ ਆ। ਭਾਬੀ, ਇਹ ਆਕੜ ਨਹੀਂ ਬਲਕਿ ਇਹ ਸੁਭਾਅ ਮਾਣ ਆ। ਸਰਬਜੀਤ ਕੌਰ ਆਪਣੀ ਧੀ ਨੂੰ ਸ਼ਾਂਤ ਕਰਦੇ ਹੋਏ ਕਹਿੰਦੀ ਆ, ਪੁੱਤ ਸ਼ਾਂਤ ਹੋ ਜਾ, ਸ਼ਹਿਰ ਵਿੱਚ ਆ ਕੇ ਮੇਰਾ ਮੁੰਡਾ ਇੰਨਾ ਬਦਲ ਜਾਵੇਗਾ ਇਸ ਗੱਲ ਦੀ ਅਸੀਂ ਕਦੀ ਉਮੀਦ ਹੀ ਨਹੀਂ ਕੀਤੀ ਸੀ। ਨੂੰਹ ਤਾਂ ਪਰਾਈ ਸੀ, ਪਰ ਪੁੱਤ ਵੀ ਬਦਲ ਗਿਆ ਤਾਂ ਇੱਥੇ ਰਹਿ ਕੇ ਅਸੀਂ ਕੀ ਕਰਾਂਗੇ? ਠੀਕ ਹੈ ਪੁੱਤ, ਤੇਰੇ ਘਰੋਂ ਜਾ ਰਹੇ ਹਾਂ। ਜਾਂਦੇ ਜਾਂਦੇ ਸਰਬਜੀਤ ਕੌਰ ਆਪਣੀ ਨੂੰਹ ਨੂੰ ਕਹਿੰਦੀ ਆ, ਸੰਦੀਪ, ਜਿਸ ਪੈਸੇ ਤੇ ਰੁਤਬੇ ਦਾ ਤੈਨੂੰ ਇੰਨਾ ਘਮੰਡ ਆ ਨਾ, ਇੱਕ ਦਿਨ ਵੇਖੀ ਮੇਰੀਆਂ ਧੀਆਂ ਤੇਰਾ ਘਮੰਡ ਤੋੜਨਗੀਆਂ ਤੇ ਉਹ ਵੀ ਕਾਮਯਾਬੀ ਦੇ ਇਦਾਂ ਦੇ ਮੁਕਾਮ ਨੂੰ ਛੂਹਣਗੀਆਂ ਜਿਸ ਦੀ ਕਦੀ ਤੂੰ ਉਮੀਦ ਵੀ ਨਹੀਂ ਕੀਤੀ ਹੋਵੇਗੀ। ਸਰਬਜੀਤ ਕੌਰ ਦੀ ਗੱਲ ਸੁਣ ਕੇ ਸੰਦੀਪ ਹੱਸਣ ਲੱਗਦੀ ਆ ਤੇ ਕਹਿੰਦੀ ਆ, ਹਾਂ ਹਾਂ, ਕੀ ਆਉਂਦਾ ਆ ਤੇਰੀਆਂ ਧੀਆਂ ਨੂੰ? ਝਾੜੂ ਪੋਚਾ ਕਰਨਾ ਕਿਸੇ ਦੇ ਘਰ ਜਾ ਕੇ ਇਹੋ ਕਰ ਸਕਦੀਆਂ ਨੇ, ਹੋਰ ਉਹਨਾਂ ਨੂੰ ਕੁਝ ਆਉਂਦਾ ਨਹੀਂ ਆ। ਝਾੜੂ ਪੋਚਾ ਕਰਕੇ ਬਰਤਨ ਧੋ ਕੇ ਆਪਣਾ ਗੁਜ਼ਾਰਾ ਕਰੋਗੀਆਂ ਤੇ ਮੇਰੀ ਬਰਾਬਰੀ ਕਰਨ ਚੱਲੀਆਂ ਨੇ। ਸੰਦੀਪ ਹੱਥ ਵਿੱਚ ਸਮਾਨ ਫੜਾ ਕੇ ਸਰਬਜੀਤ ਕੌਰ ਤੇ ਉਹਨਾਂ ਦੀਆਂ ਧੀਆਂ ਨੂੰ ਘਰੋਂ ਬਾਹਰ ਧੱਕਾ ਦੇ ਦਿੰਦੀ ਆ ਤੇ ਕਹਿੰਦੀ ਆ, ਦੁਬਾਰਾ ਪਲਟ ਕੇ ਮੇਰੇ ਘਰ ਨਾ ਆਇਓ। ਸਰਬਜੀਤ ਕੌਰ ਆਪਣੇ ਮੁੰਡੇ ਦੇ ਮੂੰਹ ਵੱਲ ਬੜੀ ਆਸ ਨਾਲ ਵੇਖਦੀ ਆ। ਮੁੰਡਾ ਚੁੱਪਚਾਪ ਸਿਰ ਝੁਕਾ ਕੇ ਅੰਦਰ ਘਰ ਦੇ ਅੰਦਰ ਚਲਾ ਜਾਂਦਾ ਆ। ਸਰਬਜੀਤ ਕੌਰ ਤੇ ਉਹਨਾਂ ਦੀਆਂ ਧੀਆਂ ਬਹੁਤ ਜ਼ਿਆਦਾ ਦੁਖੀ ਨੇ। ਸਭ ਤੋਂ ਜ਼ਿਆਦਾ ਦੁਖੀ ਉਹ ਆਪਣੇ ਪੁੱਤ ਤੋਂ ਸੀ। ਆਪਣੇ ਮੁੰਡੇ ਦਾ ਵਿਹਾਰ ਸਰਬਜੀਤ ਕੌਰ ਨੂੰ ਖਾਈ ਜਾ ਰਿਹਾ ਸੀ, ਪਰ ਕੀ ਕਰ ਸਕਦੀ ਸੀ? ਹੁਣ ਉਸ ਨੂੰ ਆਪਣੀ ਮਾਂ ਤੇ ਭੈਣਾਂ ਦਿਖਾਈ ਨਹੀਂ ਦੇ ਰਹੀਆਂ ਸੀ। ਚਾਰਾਂ ਧੀਆਂ ਨੂੰ ਲੈ ਕੇ ਸੜਕ ਦੇ ਕਿਨਾਰੇ ਇੱਕ ਰੁੱਖ ਦੇ ਹੇਠਾਂ ਬੈਠੀ ਹੋਈ ਆ। ਉਦੋਂ ਸਭ ਤੋਂ ਛੋਟੀ ਕੁੜੀ ਜੋਤੀ ਰੋਣ ਲੱਗਦੀ ਹੈ ਤੇ ਕਹਿੰਦੀ ਆ, ਮਾਂ, ਹੁਣ ਅਸੀਂ ਕਿੱਥੇ ਜਾਵਾਂਗੇ, ਕਿੱਥੇ ਰਹਾਂਗੇ? ਕੀ ਇਸੇ ਦਰਖਤ ਦੇ ਹੇਠਾਂ ਸਾਨੂੰ ਰਹਿਣਾ ਪਵੇਗਾ? ਧੀ ਦੀ ਗੱਲ ਸੁਣ ਕੇ ਸਰਬਜੀਤ ਕੌਰ ਚਾਰਾਂ ਧੀਆਂ ਨੂੰ ਗਲੇ ਲਾ ਲੈਂਦੀ ਆ ਤੇ ਹਿੰਮਤ ਦਿੰਦੀ ਹੋਈ ਕਹਿੰਦੀ ਆ, ਨਹੀਂ ਪੁੱਤ, ਇੱਕ ਦਿਨ ਸਾਡਾ ਆਪਣਾ ਵੀ ਘਰ ਹੋਊਗਾ, ਅਸੀਂ ਵੀ ਆਪਣੇ ਘਰ ਵਿੱਚ ਸ਼ਾਨ ਨਾਲ ਰਹਾਂਗੇ, ਸਾਰੀਆਂ ਸੁੱਖ ਸੁਵਿਧਾਵਾਂ ਹੋਣਗੀਆਂ, ਕੋਈ ਕਮੀ ਨਹੀਂ ਹੋਵੇਗੀ ਸਾਡੇ ਕੋਲ, ਬਸ ਕੁਝ ਦਿਨਾਂ ਦੀ ਮੁਸੀਬਤ ਆ।
ਅਸੀਂ ਉਹਨਾਂ ਉਸ ਨੂੰ ਪਾਰ ਕਰਨਾ ਆ ਤੇ ਦੁੱਖ ਸੁੱਖ ਸਾਰਿਆਂ ਦੀ ਜ਼ਿੰਦਗੀ ਵਿੱਚ ਚੱਲਦੇ ਰਹਿੰਦੇ ਨੇ। ਹੁਣ ਸਾਡਾ ਚੰਗਾ ਸਮਾਂ ਨਹੀਂ ਆ, ਇਹ ਰੱਬ ਸਾਡੀ ਪ੍ਰੀਖਿਆ ਲੈ ਰਿਹਾ ਆ। ਤਾਂ ਹੀ ਤਾਂ ਛੇ ਮਹੀਨੇ ਪਹਿਲਾਂ ਤੇਰੇ ਪਿਤਾ ਜੀ ਸਾਨੂੰ ਛੱਡ ਕੇ ਚਲੇ ਗਏ ਸੀ ਤੇ ਹੁਣ ਤੇਰੇ ਭਰਾ ਨੇ ਸਾਨੂੰ ਛੱਡ ਦਿੱਤਾ ਆ, ਪਰ ਇਹ ਸਮਾਂ ਵੀ ਬੀਤ ਜਾਵੇਗਾ, ਇੱਕ ਦਿਨ ਵੇਖਿਓ ਸਾਡਾ ਸਮਾਂ ਜ਼ਰੂਰ ਆਵੇਗਾ। ਇਸ ਤਰ੍ਹਾਂ ਆਪਣੀਆਂ ਧੀਆਂ ਨੂੰ ਸਰਬਜੀਤ ਕੌਰ ਹਿੰਮਤ ਦਿੰਦੀ ਆ। ਸਰਬਜੀਤ ਕੌਰ ਦੀ ਹਿੰਮਤ ਦੀ ਵਜ੍ਹਾ ਦੇ ਨਾਲ ਹੀ ਉਹਨਾਂ ਦੀ ਧੀ ਜੋਤੀ ਵੀ ਬੜੀ ਹਿੰਮਤ ਵਾਲੀ ਹੋ ਜਾਂਦੀ ਆ। ਸ਼ਾਮ ਹੁੰਦੇ ਹੁੰਦੇ ਸਾਰਿਆਂ ਨੂੰ ਭੁੱਖ ਲੱਗਣ ਲੱਗਦੀ ਆ। ਮਾਂ, ਇੱਧਰ ਆਸ-ਪਾਸ ਮੈਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਜਦੋਂ ਤੋਂ ਵੀਰੇ ਦੇ ਕੋਲ ਸ਼ਹਿਰ ਵਿੱਚ ਆਇਆ ਹਾਂ, ਵੀਰਾ ਸਾਨੂੰ ਕਿਤੇ ਵੀ ਨਹੀਂ ਲੈ ਕੇ ਗਿਆ, ਜਿਸ ਨਾਲ ਸਾਨੂੰ ਸ਼ਹਿਰ ਦੀ ਕੋਈ ਜਾਣ ਪਹਿਚਾਣ ਹੋ ਪਾਉਂਦੀ। ਕੋਲ ਹੀ ਕਿਸੇ ਮੰਦਰ ਦੀ ਘੰਟੀ ਦੀ ਆਵਾਜ਼ ਆ ਰਹੀ ਸੀ। ਚੱਲ ਉੱਥੇ ਚੱਲਦੇ ਹਾਂ, ਹੋ ਸਕਦਾ ਆ ਕਿ ਉੱਥੇ ਕੁਝ ਖਾਣ ਨੂੰ ਮਿਲ ਜਾਵੇ ਸਾਨੂੰ। ਸਰਬਜੀਤ ਕੌਰ ਆਪਣੀਆਂ ਧੀਆਂ ਨੂੰ ਲੈ ਕੇ ਮੰਦਰ ਦੇ ਵੱਲ ਚੱਲ ਪਈ। ਵੇਖਿਆ ਤਾਂ ਮੰਦਰ ਵਿੱਚ ਰੱਬ ਦੀ ਦਇਆ ਦੇ ਨਾਲ ਭੰਡਾਰਾ ਚੱਲ ਰਿਹਾ ਸੀ। ਸਰਬਜੀਤ ਕੌਰ ਧੀਆਂ ਦੇ ਨਾਲ ਭੰਡਾਰੇ ਦਾ ਭੋਜਨ ਖਾਂਦੀ ਆ ਤੇ ਰੱਬ ਦਾ ਲੱਖ ਲੱਖ ਧੰਨਵਾਦ ਕਰਦੀ ਆ ਕਿ ਅੱਜ ਤਾਂ ਮੈਨੂੰ ਤੇਰੇ ਤੇ ਭਰੋਸਾ ਹੋ ਗਿਆ ਕਿ ਤੂੰ ਕਿਸੇ ਨੂੰ ਨਹੀਂ ਭੁੱਖਾ। ਇੱਕ ਦੋ ਦਿਨ ਤਾਂ ਸਰਬਜੀਤ ਕੌਰ ਦੇ ਮੰਦਰ ਵਿੱਚ ਹੀ ਰੋਟੀ ਖਾ ਕੇ ਨਿਕਲ ਗਏ, ਪਰ ਫਿਰ ਵੀ ਉਹ ਆਪਣੀਆਂ ਧੀਆਂ ਨੂੰ ਕਹਿੰਦੀ ਹੈ ਕਿ ਪੁੱਤ, ਅਸੀਂ ਕਿ ਇਸ ਤਰ੍ਹਾਂ ਜ਼ਿਆਦਾ ਦਿਨ ਤੱਕ ਨਹੀਂ ਰਹਿ ਸਕਦੇ, ਸਾਨੂੰ ਕੁਝ ਕਰਨਾ ਹੋਵੇਗਾ, ਆਪਣੇ ਲਈ ਕੋਈ ਕੰਮ ਲੱਭਣਾ ਪਵੇਗਾ, ਤਾਂ ਹੀ ਅਸੀਂ ਪੈਸਾ ਕਮਾ ਪਾਵਾਂਗੇ ਤੇ ਆਪਣੇ ਲਈ ਇੱਕ ਛੱਤ ਲੈ ਪਾਵਾਂਗੇ ਤੇ ਮਿਹਨਤ ਦੇ ਨਾਲ ਹੀ ਅਸੀਂ ਦੋ ਵਕਤ ਦਾ ਖਾਣਾ ਖਾ ਪਾਵਾਂਗੇ। ਪਰ ਮਾਂ, ਸਾਡੇ ਹੱਥ ਵਿੱਚ ਤਾਂ ਇੱਕ ਵੀ ਪੈਸਾ ਨਹੀਂ ਆ ਤੇ ਬਿਨਾਂ ਪੈਸਿਆਂ ਦੇ ਅਸੀਂ ਕੁਝ ਨਹੀਂ ਕਰ ਪਾਵਾਂਗੇ। ਆਪਣੇ ਕੰਨਾਂ ਵਿੱਚੋਂ ਛੋਟੀਆਂ-ਛੋਟੀਆਂ ਵਾਲੀਆਂ ਨੂੰ ਲਾਹ ਕੇ ਰਾਜਵੀਰ ਦੇ ਹੱਥਾਂ ਵਿੱਚ ਦੇ ਕੇ ਸਰਬਜੀਤ ਕੌਰ ਕਹਿੰਦੀ ਆ ਕਿ ਪੁੱਤ, ਅਸੀਂ ਸੋਨੇ ਦੀਆਂ ਵਾਲੀਆਂ ਨੂੰ ਵੇਚ ਦੇਵਾਂਗੇ। ਵੈਸੇ ਤਾਂ ਮੇਰਾ ਇਹਨਾਂ ਵਾਲੀਆਂ ਨੂੰ ਵੇਚਣ ਦਾ ਮਨ ਨਹੀਂ ਆ, ਕਿਉਂਕਿ ਤੇਰੇ ਪਿਤਾ ਜੀ ਨੇ ਬੜੇ ਮਨ ਤੋਂ ਇਹ ਮੈਨੂੰ ਦਿੱਤੀਆਂ ਸੀ, ਪਰ ਕੀ ਕਰੀਏ, ਮੇਰੀਆਂ ਧੀਆਂ ਤੋਂ ਜ਼ਿਆਦਾ ਮੇਰੇ ਲਈ ਇਹ ਵਾਲੀਆਂ ਨਹੀਂ ਨੇ। ਪਰ ਮਾਂ, ਸਾਨੂੰ ਤਾਂ ਪਤਾ ਨਹੀਂ ਕਿ ਅਸੀਂ ਇਹਨਾਂ ਨੂੰ ਕਿੱਥੇ ਵੇਚਾਂਗੇ। ਉਦੋਂ ਹੀ ਮੰਦਰ ਦੀਆਂ ਪੌੜੀਆਂ ਤੋਂ ਉਤਰਦੇ ਹੋਏ ਇੱਕ ਸੇਠ ਸਠਾਣੀ ਉਹਨਾਂ ਨੂੰ ਦਿਖਾਈ ਦਿੰਦੇ ਨੇ। ਸਰਬਜੀਤ ਕੌਰ ਉਹਨਾਂ ਦੇ ਕੋਲ ਜਾਂਦੀ ਆ ਤੇ ਹੱਥ ਜੋੜ ਕੇ ਕਹਿੰਦੀ ਆ ਕਿ ਤੁਸੀਂ ਮੈਨੂੰ ਬੜੇ ਧਨੀ ਵਿਅਕਤੀ ਲੱਗਦੇ ਹੋ, ਪੈਸਿਆਂ ਦੀ ਬਹੁਤ ਲੋੜ ਆ ਮੈਨੂੰ। ਤੁਸੀਂ ਮੇਰੀਆਂ ਸੋਨੇ ਦੀਆਂ ਵਾਲੀਆਂ ਨੂੰ ਲੈ ਕੇ, ਖਰੇ ਸੋਨੇ ਦੀਆਂ ਨੇ, ਚਾਹੇ ਤਾਂ ਇਹਨਾਂ ਨੂੰ ਚੈੱਕ ਕਰਵਾ ਸਕਦੇ ਹੋ ਤੇ ਇਸ ਦੇ ਬਦਲੇ ਜਿੰਨੀ ਵੀ ਕੀਮਤ ਤੁਹਾਨੂੰ ਠੀਕ ਲੱਗੇ ਮੈਨੂੰ ਦੇ ਦਿਓ, ਮੈਨੂੰ ਪੈਸਿਆਂ ਦੀ ਬੜੀ ਲੋੜ ਆ। ਉਹ ਸੇਠ ਸਠਾਣੀ ਬਹੁਤ ਹੀ ਭਲੇ ਦਿਲ ਦੇ ਸੀ। ਉਹ ਸਰਬਜੀਤ ਕੌਰ ਨੂੰ ਕਹਿੰਦੇ ਹਨ ਕਿ ਤੂੰ ਇਹਨਾਂ ਵਾਲੀਆਂ ਨੂੰ ਵੇਚ ਕਿਉਂ ਰਹੀ ਆ? ਤਾਂ ਸਰਬਜੀਤ ਕੌਰ ਕਹਿੰਦੀ ਆ, ਬਸ ਕੁਝ ਮਜਬੂਰੀ ਆ, ਮੇਰੇ ਸਿਰ ਤੇ ਚਾਰ ਚਾਰ ਧੀਆਂ ਦੀ ਜ਼ਿੰਮੇਵਾਰੀ ਆ, ਇਸ ਲਈ ਵੇਚਣੀਆਂ ਪੈ ਰਹੀਆਂ ਨੇ। ਇੰਨਾ ਕਹਿੰਦਿਆਂ ਸਰਬਜੀਤ ਕੌਰ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਤਾਂ ਸਠਾਣੀ ਪੁੱਛਦੀ ਆ ਕਿ ਕਿੱਥੇ ਨੇ ਤੇਰੀਆਂ ਧੀਆਂ? ਤਾਂ ਸਰਬਜੀਤ ਕੌਰ ਨੇ ਪੌੜੀਆਂ ਤੇ ਬੈਠੀਆਂ ਹੋਈਆਂ ਆਪਣੀਆਂ ਧੀਆਂ ਦੇ ਵੱਲ ਇਸ਼ਾਰਾ ਕੀਤਾ।
ਸੇਠ ਜੀ ਪੁੱਛਦੇ ਹਨ, ਤੂੰ ਇਹਨਾਂ ਪੈਸਿਆਂ ਦਾ ਨਾਲ ਕੀ ਕਰੇਂਗੀ? ਇਸ ਨਾਲ ਤਾਂ ਕੁਝ ਦਿਨਾਂ ਦਾ ਹੀ ਖਰਚਾ ਚੱਲੂਗਾ। ਮੈਂ ਸਬਜ਼ੀ ਦੀ ਰੇਹੜੀ ਖਰੀਦ ਲਵਾਂਗੀ ਤੇ ਆਪਣੀਆਂ ਧੀਆਂ ਦੇ ਨਾਲ ਸਬਜ਼ੀ ਵੇਚਾਂਗੀ। ਇੰਨਾ ਕਹਿੰਦੇ ਹੀ ਫਿਰ ਤੋਂ ਅੱਖਾਂ ਵਿੱਚ ਅੱਥਰੂ ਭਰ ਆਏ। ਸੇਠ ਸਠਾਣੀ ਸਰਬਜੀਤ ਕੌਰ ਦੀ ਮਜਬੂਰੀ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਰਹੇ ਸੀ। ਵਿਚਾਰੀ ਚਾਰ ਚਾਰ ਧੀਆਂ ਨੂੰ ਲੈ ਕੇ ਕਿੱਥੇ ਜਾਵੇਗੀ? ਉਹ ਵਾਲੀਆਂ ਖਰੀਦਣ ਦੇ ਲਈ ਤਿਆਰ ਹੋ ਜਾਂਦੇ ਨੇ ਤੇ ਉਸ ਦੇ ਬਦਲੇ ਵਿੱਚ ਉਸ ਨੂੰ ਪੰਜੀ ਹਜ਼ਾਰ ਦੇ ਦਿੰਦੇ ਨੇ। ਦੋ ਦਿਨ ਬਾਅਦ ਸੇਠ ਸਠਾਣੀ ਫਿਰ ਤੋਂ ਮੰਦਰ ਵਿੱਚ ਆਉਂਦੇ ਤੇ ਵੇਖਦੇ ਨੇ ਸਰਬਜੀਤ ਕੌਰ ਨੇ ਮੰਦਰ ਦੇ ਕੋਲ ਹੀ ਇੱਕ ਸਬਜ਼ੀ ਦੀ ਰੇਹੜੀ ਲਗਾਈ ਹੋਈ ਸੀ, ਜਿਸ ਤੇ ਸਾਰੀਆਂ ਤਾਜ਼ੀਆਂ ਸਬਜ਼ੀਆਂ ਰੱਖੀਆਂ ਹੋਈਆਂ ਸੀ। ਆਪਣੀਆਂ ਧੀਆਂ ਦੇ ਨਾਲ ਸਬਜ਼ੀਆਂ ਨੂੰ ਵੇਚ ਰਹੀ ਆ। ਸਰਬਜੀਤ ਕੌਰ ਦੀ ਇਮਾਨਦਾਰੀ ਨੂੰ ਵੇਖ ਕੇ ਸੇਠ ਸਠਾਣੀ ਉਹਨਾਂ ਦੇ ਕੋਲ ਜਾਂਦੇ ਨੇ, ਜਿਨ੍ਹਾਂ ਨੂੰ ਵੇਖਦੇ ਸਰਬਜੀਤ ਕੌਰ ਕਹਿੰਦੀ ਆ, ਸਾਹਿਬ ਜੀ ਦੱਸੋ ਤੁਹਾਨੂੰ ਕਿਹੜੀ ਸਬਜ਼ੀ ਚਾਹੀਦੀ ਆ? ਤੁਸੀਂ ਸਾਡੇ ਉੱਤੇ ਬਹੁਤ ਅਹਿਸਾਨ ਕੀਤਾ ਆ, ਅਸੀਂ ਤੁਹਾਨੂੰ ਏਦਾਂ ਹੀ ਸਬਜ਼ੀ ਦੇ ਦੇਵਾਂਗੇ। ਤਾਂ ਸੇਠ ਜੀ ਕਹਿੰਦੇ ਆ, ਨਹੀਂ ਨਹੀਂ, ਅਸੀਂ ਸਬਜ਼ੀ ਨਹੀਂ ਲੈਣ ਆਏ, ਬਲਕਿ ਤੈਨੂੰ ਕੁਝ ਕਹਿਣ ਆਏ ਆ। ਜੇ ਤੂੰ ਬੁਰਾ ਨਾ ਮੰਨੇ ਤਾਂ ਆਪਣੀਆਂ ਧੀਆਂ ਦੇ ਨਾਲ ਮੇਰੇ ਘਰ ਵਿੱਚ ਆ ਕੇ ਰਹਿ ਸਕਦੀ ਆ। ਦਰਅਸਲ ਅਸੀਂ ਦੋਨੋਂ ਪਤੀ ਪਤਨੀ ਬਹੁਤ ਵੱਡੇ ਘਰ ਵਿੱਚ ਇਕੱਲੇ ਰਹਿੰਦੇ ਆ, ਸਾਡੇ ਕੋਈ ਸੰਤਾਨ ਨਹੀਂ ਆ। ਵਿਆਹ ਨੂੰ ਪੂਰੇ ਪੰਜਾਹ ਸਾਲ ਹੋ ਗਏ ਨੇ। ਖਾਲੀ ਘਰ ਖਾਣ ਨੂੰ ਦੌੜਦਾ ਆ। ਘਰ ਵਿੱਚ ਪੈਸਿਆਂ ਦੀ ਕੋਈ ਕਮੀ ਨਹੀਂ ਆ, ਪਰ ਘਰ ਵਿੱਚ ਨਾ ਤਾਂ ਕੋਈ ਗੱਲ ਕਰਨ ਨੂੰ ਆ ਤੇ ਨਾ ਹੀ ਕੋਈ ਆਪਣਾ। ਤੈਨੂੰ ਮੇਰੀ ਜ਼ਰੂਰਤ ਆ ਤੇ ਮੈਂ ਵੀ ਚਾਹੁੰਦਾ ਹਾਂ ਕਿ ਤੇਰੇ ਵਰਗੇ ਇਮਾਨਦਾਰ ਲੋਕ ਮੇਰੇ ਘਰ ਵਿੱਚ ਆ ਕੇ ਰਹਿਣ। ਤਾਂ ਸਰਬਜੀਤ ਕੌਰ ਕਹਿੰਦੀ ਆ, ਸਾਹਿਬ ਜੀ ਮੈਂ ਬਿਨਾਂ ਕੋਈ ਕੰਮ ਕੀਤੇ ਤੁਹਾਡੇ ਘਰ ਵਿੱਚ ਵਿਹਲੀ ਨਹੀਂ ਰਹਿ ਸਕਦੀ। ਜੇ ਤੁਹਾਡੇ ਘਰ ਵਿੱਚ ਕੋਈ ਕੰਮ ਆ ਤਾਂ ਤੁਸੀਂ ਉਸ ਬਦਲੇ ਮੈਨੂੰ ਕੁਝ ਪੈਸੇ ਦੇਵੋਗੇ ਤਾਂ ਮੈਂ ਤੁਹਾਡੇ ਘਰ ਵਿੱਚ ਰਹਾਂਗੀ। ਇਸ ਨੂੰ ਸੁਣ ਕੇ ਸੇਠ ਸਠਾਣੀ ਖੁਸ਼ ਹੋ ਜਾਂਦੇ ਨੇ ਕਿ ਸੱਚ ਵਿੱਚ ਸਰਬਜੀਤ ਕੌਰ ਤੇ ਉਹਨਾਂ ਦੀਆਂ ਧੀਆਂ ਬਹੁਤ ਹੀ ਇਮਾਨਦਾਰ ਹਨ। ਉਹਨਾਂ ਨੂੰ ਫ੍ਰੀ ਵਿੱਚ ਰਹਿਣ ਦੇ ਲਈ ਤੇ ਖਾਣ ਦੇ ਲਈ ਮਿਲ ਰਿਹਾ ਸੀ, ਪਰ ਫਿਰ ਵੀ ਉਹਨਾਂ ਨੇ ਸਵੀਕਾਰ ਨਹੀਂ ਕੀਤਾ। ਸੇਠ ਜੀ ਕਹਿੰਦੇ ਹਨ, ਮੇਰਾ ਘਰ ਬਹੁਤ ਵੱਡਾ ਆ ਤੇ ਬਹੁਤ ਸਾਰੇ ਕੰਮ ਵੀ ਹਨ। ਮੇਰਾ ਰਸੋਈਆ ਕੰਮ ਛੱਡ ਕੇ ਚਲਾ ਗਿਆ ਆ। ਮੇਰੀ ਘਰਵਾਲੀ ਨੂੰ ਖਾਣਾ ਬਣਾਉਣ ਵਿੱਚ ਬੜੀ ਦਿੱਕਤ ਹੁੰਦੀ ਆ। ਜੇ ਤੁਹਾਨੂੰ ਖਾਣਾ ਬਣਾਉਣਾ ਤੇ ਸਾਫ਼ ਸਫਾਈ ਦਾ ਕੰਮ ਆਉਂਦਾ ਆ ਤਾਂ ਤੁਸੀਂ ਮੇਰੇ ਘਰ ਵਿੱਚ ਜਾ ਕੇ ਰਹਿ ਸਕਦੇ ਹੋ। ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਸਰਬਜੀਤ ਕੌਰ ਆਪਣੀਆਂ ਧੀਆਂ ਦੇ ਨਾਲ ਸਲਾਹ ਮਸ਼ਵਰਾ ਕਰਦੀ ਆ। ਰਾਜਵੀਰ ਇਹ ਫੈਸਲਾ ਕਰਦੀ ਆ ਕਿ ਮਾਂ, ਸਾਨੂੰ ਕੰਮ ਵੀ ਮਿਲ ਰਿਹਾ ਆ ਤੇ ਰਹਿਣ ਦੇ ਲਈ ਛੱਤ ਵੀ ਮਿਲ ਰਹੀ ਆ, ਤਾਂ ਚੰਗਾ ਆ ਕਿ ਅਸੀਂ ਸੇਠ ਜੀ ਦੇ ਘਰ ਚੱਲਦੇ ਆ, ਕੰਮ ਵੀ ਕਰਦੇ ਰਹਾਂਗੇ ਤੇ ਉਸਦੇ ਬਦਲੇ ਸਾਨੂੰ ਪੈਸੇ ਵੀ ਮਿਲਣਗੇ। ਠੀਕ ਹੈ ਸੇਠ ਜੀ, ਅੱਜ ਤਾਂ ਨਹੀਂ, ਕੱਲ੍ਹ ਤੋਂ ਅਸੀਂ ਤੁਹਾਡੇ ਘਰ ਆ ਜਾਵਾਂਗੇ। ਤੁਸੀਂ ਦੱਸ ਦਵੋ ਬਸ ਅਸੀਂ ਕਿੱਥੇ ਆਉਣਾ ਆ। ਠੀਕ ਆ, ਮੈਂ ਤੁਹਾਨੂੰ ਖੁਦ ਹੀ ਲੈਣ ਆਵਾਂਗਾ ਕੱਲ੍ਹ ਨੂੰ, ਇੱਥੇ ਹੀ ਸਾਨੂੰ ਮਿਲਣਾ। ਇੰਨਾ ਕਹਿ ਕੇ ਸੇਠ ਸਠਾਣੀ ਘਰੇ ਚਲੇ ਜਾਂਦੇ ਨੇ। ਉਦੋਂ ਹੀ ਮੰਦਰ ਵਿੱਚ ਸਰਬਜੀਤ ਕੌਰ ਦੇ ਨੌ ਪੁੱਤ ਵੀ ਆਉਂਦੇ ਨੇ ਤੇ ਇਸ ਸਰਬਜੀਤ ਕੌਰ ਨੂੰ ਆਪਣੀਆਂ ਚਾਰਾਂ ਧੀਆਂ ਦੇ ਨਾਲ ਸਬਜ਼ੀ ਦੀ ਰੇਹੜੀ ਲਗਾਏ ਹੋਏ ਵੇਖਦੇ ਆ। ਪਹਿਲਾਂ ਤਾਂ ਨੂੰਹ ਹੱਸਦੀ ਆ ਤੇ ਫਿਰ ਕਹਿੰਦੀ ਆ, ਮੈਂ ਕਿਹਾ ਸੀ ਨਾ ਮਾਵਾਂ ਧੀਆਂ ਦੀ ਇਹੀ ਔਕਾਤ ਆ ਕਿ ਜਾਂ ਤਾਂ ਕਿਸੇ ਦੇ ਘਰ ਝਾੜੂ ਪੋਚਾ ਕਰਨਗੀਆਂ ਜਾਂ ਭਾਂਡੇ ਧੋਣਗੀਆਂ, ਪਰ ਮੈਨੂੰ ਇਹ ਉਮੀਦ ਨਹੀਂ ਸੀ ਕਿ ਤੁਸੀਂ ਸੜਕਾਂ ਤੇ ਸਬਜ਼ੀ ਵੇਚੋਗੀਆਂ।
ਚੰਗਾ ਹੋਇਆ ਮੈਂ ਤੁਹਾਨੂੰ ਆਪਣੀ ਕਿਸੇ ਸਹੇਲੀ ਜਾਂ ਸੁਸਾਇਟੀ ਮੈਂਬਰ ਨਾਲ ਨਹੀਂ ਮਿਲਵਾਇਆ, ਨਹੀਂ ਤਾਂ ਉਹ ਕੀ ਸੋਚਦੇ ਤੇ ਇਹੀ ਸ਼ਹਿਰ ਮਿਲਿਆ ਸੀ ਸਬਜ਼ੀ ਵੇਚਣ ਨੂੰ, ਕੁਝ ਤਾਂ ਮੇਰੇ ਬਾਰੇ ਸੋਚ ਲਿਆ ਹੁੰਦਾ। ਬਹੂ, ਜੇ ਅੱਜ ਮੈਨੂੰ ਸਬਜ਼ੀ ਦੀ ਰੇਹੜੀ ਲਗਾਉਣੀ ਪੈ ਰਹੀ ਆ ਤਾਂ ਇਸ ਦੇ ਜ਼ਿੰਮੇਵਾਰ ਵੀ ਤੁਸੀਂ ਦੋਵੇਂ ਹੀ ਹੋ, ਕਿਉਂਕਿ ਤੁਹਾਡੇ ਦੋਵਾਂ ਦੇ ਕਹਿਣ ਤੇ ਹੀ ਮੈਂ ਪਿੰਡ ਦੀ ਜ਼ਮੀਨ ਤੇ ਘਰ ਵੇਚਿਆ ਸੀ। ਪਰ ਸ਼ਹਿਰ 'ਚ ਆ ਕੇ ਮੇਰਾ ਪੁੱਤ ਇੰਨਾ ਸਵਾਰਥੀ ਨਿਕਲੂਗਾ, ਮੈਂ ਇਹਦੀ ਉਮੀਦ ਨਹੀਂ ਕੀਤੀ ਸੀ। ਜੇ ਪਿੰਡ ਵਿੱਚ ਮੇਰਾ ਘਰ ਤੇ ਜ਼ਮੀਨ ਹੁੰਦਾ ਤਾਂ ਅਸੀਂ ਉੱਥੇ ਵਾਪਸ ਚਲੇ ਜਾਂਦੇ, ਪਰ ਤੁਸੀਂ ਦੋਵਾਂ ਨੇ ਤਾਂ ਸਾਨੂੰ ਕਿਸੇ ਜੋਗਾ ਨਹੀਂ ਛੱਡਿਆ, ਸਾਡਾ ਸਭ ਕੁਝ ਖੋਹ ਲਿਆ ਤੇ ਉਸ ਤੋਂ ਬਾਅਦ ਘਰੋਂ ਕੱਢ ਦਿੱਤਾ। ਪਰ ਇੱਕ ਦਿਨ ਸਾਡਾ ਸਮਾਂ ਵੀ ਬਦਲੇਗਾ। ਜਿੰਨਾ ਅੱਜ ਤੂੰ ਮੇਰਾ ਤੇ ਮੇਰੀਆਂ ਧੀਆਂ ਦਾ ਮਜ਼ਾਕ ਬਣਾਉਂਦੀ ਆ, ਇੱਕ ਦਿਨ ਵੇਖੀ ਤੇਰੀ ਬਰਾਬਰੀ ਤੇ ਮੇਰੀਆਂ ਧੀਆਂ ਖੜੀਆਂ ਹੋ ਕੇ ਦਿਖਾਉਣਗੀਆਂ। ਸੰਦੀਪ ਫਿਰ ਹੱਸਦੀ ਹੋਈ ਕਹਿੰਦੀ ਆ, ਕਿਉਂ ਮਜ਼ਾਕ ਕਰਦੀ ਆ ਮਾਂ? ਸਬਜ਼ੀ ਦੀ ਰੇਹੜੀ ਲਾ ਕੇ ਤੇਰੀਆਂ ਧੀਆਂ ਮੇਰੀ ਬਰਾਬਰੀ ਕਰਨਗੀਆਂ? ਜਾ ਬੁੱਢੀਏ, ਮੇਰੇ ਘਰ ਲਾਗੋਂ ਸਬਜ਼ੀ ਦੀ ਰੇਹੜੀ ਹਟਾ ਲਾ। ਸਬਜ਼ੀ ਦੀ ਰੇਹੜੀ ਤੋਂ ਸਬਜ਼ੀਆਂ ਨੂੰ ਚੁੱਕ ਚੁੱਕ ਕੇ ਰਣਜੀਤ ਸੁੱਟ ਦਿੰਦਾ ਆ। ਉਹਦੀਆਂ ਭੈਣਾਂ ਸਬਜ਼ੀ ਸੁੱਟਣ ਤੋਂ ਮਨਾ ਕਰਦੀਆਂ ਨੇ, ਪਰ ਰਣਜੀਤ ਸਬਜ਼ੀਆਂ ਨੂੰ ਸੁੱਟ ਕੇ ਕਾਰ ਵਿੱਚ ਬਹਿ ਕੇ ਚਲਾ ਜਾਂਦਾ ਆ। ਅੱਜ ਸਰਬਜੀਤ ਕੌਰ ਤੇ ਉਹਨਾਂ ਦੀਆਂ ਧੀਆਂ ਅੱਖਾਂ ਵਿੱਚ ਅੱਥਰੂ ਨਹੀਂ ਸੀ, ਬਲਕਿ ਉਹਨਾਂ ਸਾਰਿਆਂ ਦੇ ਦਿਲਾਂ ਵਿੱਚ ਇੱਕ ਇੱਦਾਂ ਦੀ ਤਮੰਨਾ ਜਾਗ ਉੱਠੀ ਉੱਠੀ ਸੀ ਕਿ ਕੀ ਹੁਣ ਤਾਂ ਬਸ ਕਿਸੇ ਵੀ ਤਰ੍ਹਾਂ ਵੱਡੇ ਆਦਮੀ ਬਣ ਕੇ ਦਿਖਾਉਣਾ ਆ, ਬਹੁਤ ਸਾਰੇ ਪੈਸੇ ਕਮਾਉਣੇ ਨੇ ਤੇ ਭਰਾ ਭਾਬੀ ਨੂੰ ਦਿਖਾਉਣਾ ਆ ਕਿ ਪੈਸੇ ਕਮਾਉਣਾ ਇੰਨਾ ਮੁਸ਼ਕਲ ਕੰਮ ਵੀ ਨਹੀਂ ਆ, ਚਾਹੇ ਦਿਨ ਰਾਤ ਮਿਹਨਤ ਕਰਨੀ ਪਵੇ। ਅਸੀਂ ਚਾਰੇ ਭੈਣਾਂ ਮਿਹਨਤ ਕਰਾਂਗੀਆਂ, ਪਰ ਆਪਣੀ ਮਾਂ ਦਾ ਸਿਰ ਕਦੀ ਵੀ ਝੁਕਣ ਨਹੀਂ ਦੇਵਾਂਗੀਆਂ। ਮਾਂ, ਤੂੰ ਚਿੰਤਾ ਨਾ ਕਰ। ਸਵੇਰੇ ਸਵੇਰੇ ਮੰਦਰ ਦੇ ਕੋਲ ਸਰਬਜੀਤ ਕੌਰ ਆਪਣੀਆਂ ਧੀਆਂ ਨੂੰ ਲੈ ਕੇ ਬੈਠੀ ਹੀ ਸੀ ਕਿ ਸੇਠ ਸੇਠਾਣੀ ਕਾਰ ਲੈ ਕੇ ਆ ਗਏ ਤੇ ਮੰਦਰ ਦੇ ਦਰਸ਼ਨ ਕਰਨ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਆਪਣੇ ਘਰ ਲੈ ਕੇ ਚਲੇ ਗਏ। ਸੱਚ ਵਿੱਚ ਸੇਠ ਜੀ ਦਾ ਘਰ ਬਹੁਤ ਵੱਡਾ ਸੀ, ਪਰ ਉਸ ਘਰ ਵਿੱਚ ਰਹਿਣ ਵਾਲੇ ਸਿਰਫ ਦੋ ਹੀ ਲੋਕ ਸੀ। ਬਾਹਰ ਵੀ ਇੱਕ ਪੋਸ਼ਣ ਬਣਿਆ ਹੋਇਆ ਸੀ ਜੋ ਕਿ ਉਹਨਾਂ ਦੇ ਘਰ ਦੇ ਰਸੋਈਏ ਦਾ ਸੀ। ਸਰਬਜੀਤ ਕੌਰ ਧੀਆਂ ਦੇ ਨਾਲ ਉਸੇ ਪੋਸ਼ਣ ਵਿੱਚ ਰਹਿਣ ਲੱਗਦੀ ਆ। ਇੱਕ ਦਿਨ ਸੇਠਾਣੀ ਵੇਖਦੀ ਆ ਕਿ ਸਰਬਜੀਤ ਕੌਰ ਦੀਆਂ ਦੋਵੇਂ ਵੱਡੀਆਂ ਧੀਆਂ ਘਰ ਦਾ ਸਾਰਾ ਕੰਮ ਨਿਪਟਾਉਣ ਤੋਂ ਬਾਅਦ ਪੁਰਾਣੀਆਂ ਜਿਹੀਆਂ ਕਿਤਾਬਾਂ ਤੋਂ ਕੁਝ ਪੜ੍ਹਨ ਦੀ ਕੋਸ਼ਿਸ਼ ਕਰ ਰਹੀਆਂ ਹਨ। ਤਾਂ ਉਹ ਪੁੱਛਦੀ ਹੈ ਕਿ ਕੀ ਪੜ੍ਹ ਰਹੀਆਂ ਹੋ ਪੁੱਤ? ਕੁਝ ਨਹੀਂ ਮੈਡਮ ਜੀ, ਇਹ ਮੇਰੀਆਂ ਪੁਰਾਣੀਆਂ ਕਿਤਾਬਾਂ ਹਨ, ਪੜ੍ਹਨ ਦਾ ਬਹੁਤ ਸ਼ੌਂਕ ਆ, ਪਰ ਪੜ੍ਹਾਈ ਵਿੱਚ ਹੀ ਛੁੱਟ ਗਈ, ਇਸ ਕਰਕੇ ਆਪਣਾ ਪੁਰਾਣੀਆਂ ਕਿਤਾਬਾਂ ਨੂੰ ਪੜ੍ਹ ਕੇ ਮਨ ਬਹਿਲਾ ਲੈਂਦੀਆਂ ਹਾਂ। ਤਾਂ ਸੇਠਾਣੀ ਜੀ ਕਹਿੰਦੇ ਹਨ, ਕੀ ਤੈਨੂੰ ਪੜ੍ਹਾਈ ਦਾ ਸ਼ੌਂਕ ਆ? ਤੁਸੀਂ ਪਹਿਲਾਂ ਕਿਉਂ ਨਹੀਂ ਦੱਸਿਆ? ਕੱਲ੍ਹ ਹੀ ਅਸੀਂ ਤੁਹਾਡਾ ਕਿਸੇ ਚੰਗੇ ਕਾਲਜ ਵਿੱਚ ਐਡਮਿਸ਼ਨ ਕਰਵਾ ਦਿੰਦੇ ਹਾਂ। ਤੇਰਾ ਹੀ ਕਿਉਂ, ਤੇਰੀਆਂ ਚਾਰਾਂ ਭੈਣਾਂ ਦਾ ਕਾਲਜਾਂ ਤੇ ਸਕੂਲ ਵਿੱਚ ਐਡਮਿਸ਼ਨ ਕਰਵਾ ਦੇਵਾਂਗੇ, ਆਰਾਮ ਨਾਲ ਪੜ੍ਹਾਈ ਕਰਨਾ। ਸੇਠਾਣੀ ਦੀ ਗੱਲ ਸੁਣ ਕੇ ਚਾਰਾਂ ਭੈਣਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਦੌੜ ਗਈ। ਪੜ੍ਹਾਈ ਦੀ ਗੱਲ ਤੇ ਇੱਕ ਵਾਰ ਵੀ ਉਹਨਾਂ ਧੀਆਂ ਨੇ ਮਨਾ ਨਹੀਂ ਕੀਤਾ। ਘਰ ਦੇ ਸਾਰੇ ਕੰਮ ਨਿਪਟਾਉਣ ਤੋਂ ਬਾਅਦ ਸਰਬਜੀਤ ਕੌਰ ਦੀਆਂ ਚਾਰੇ ਧੀਆਂ ਮਨ ਲਾ ਕੇ ਪੜ੍ਹਾਈ ਕਰਦੀਆਂ। ਰਾਜਵੀਰ ਦਾ ਐਲ ਐਲ ਬੀ ਕਰਨ ਦਾ ਸੁਪਨਾ ਸੀ ਤੇ ਉਹ ਛੇਤੀ ਹੀ ਆਪਣੇ ਸੁਪਨੇ ਨੂੰ ਪੂਰਾ ਕਰ ਲੈਂਦੀ ਆ।
ਦੂਸਰੇ ਨੰਬਰ ਦੀ ਕੁੜੀ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸੀ, ਉਹ ਵੀ ਪੁਲਿਸ ਵਿਭਾਗ ਵਿੱਚ ਇੱਕ ਅਫਸਰ ਬਣ ਜਾਂਦੀ ਆ। ਤੀਸਰੇ ਨੰਬਰ ਦੀ ਕੁੜੀ ਨੂੰ ਪੜ੍ਹਾਈ ਵਿੱਚ ਜ਼ਿਆਦਾ ਇੰਟਰਸਟ ਨਹੀਂ ਸੀ, ਇਸ ਲਈ ਉਹ ਕਹਿੰਦੀ ਆ ਕਿ ਜੇ ਉਸ ਨੂੰ ਆਪਣਾ ਬਿਜ਼ਨਸ ਕਰਨਾ ਆ, ਇੱਕ ਛੋਟਾ ਜਿਹਾ ਬੁਟੀਕ ਦਾ ਬਿਜ਼ਨਸ ਸ਼ੁਰੂ ਕਰਦੀ ਆ ਤੇ ਹੌਲੀ ਹੌਲੀ ਉਸ ਦਾ ਬਿਜ਼ਨਸ ਬਹੁਤ ਵਧੀਆ ਚੱਲਦਾ ਆ ਤੇ ਬਹੁਤ ਮੁਨਾਫਾ ਹੁੰਦਾ ਆ। ਤੇ ਛੋਟੀ ਕੁੜੀ ਯੂ ਪੀ ਐਸ ਸੀ ਦੀ ਤਿਆਰੀ ਕਰ ਰਹੀ ਸੀ। ਇਸੇ ਤਰ੍ਹਾਂ ਕਰਦੇ ਕਰਦੇ ਪੂਰੇ ਛੇ ਸਾਲ ਬੀਤ ਗਏ। ਦੂਸਰੇ ਪਾਸੇ ਇਹਨਾਂ ਛੇ ਸਾਲਾਂ ਵਿੱਚ ਰਣਜੀਤ ਤੇ ਸੰਦੀਪ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਬਦਲ ਗਿਆ ਸੀ। ਸੰਦੀਪ ਦੇ ਪਿਤਾ ਜੀ, ਜਿਸ ਦੇ ਬਿਜ਼ਨਸ ਵਿੱਚ ਰਣਜੀਤ ਪਾਰਟਨਰ ਸੀ, ਉਹਨਾਂ ਦੀ ਹਾਰਟ ਅਟੈਕ ਦੀ ਵਜ੍ਹਾ ਦੇ ਨਾਲ ਮੌਤ ਹੋ ਗਈ। ਸਾਰੇ ਬਿਜ਼ਨਸ ਦਾ ਭਾਰ ਰਣਜੀਤ ਦੇ ਮੋਢਿਆਂ ਤੇ ਆ ਗਿਆ। ਰਣਜੀਤ ਬਿਜ਼ਨਸ ਦਾ ਪਾਰਟਨਰ ਜ਼ਰੂਰ ਸੀ, ਪਰ ਉਸ ਨੂੰ ਬਿਜ਼ਨਸ ਚਲਾਉਣ ਦੀਆਂ ਬਰੀਕੀਆਂ ਪਤਾ ਨਹੀਂ ਸੀ ਤੇ ਨਾ ਹੀ ਉਸਨੇ ਕਦੀ ਉਹਨਾਂ ਨੂੰ ਸਿੱਖਣ ਦੀ ਕੋਸ਼ਿਸ਼ ਕੀਤੀ ਸੀ। ਸਿਰਫ ਓਪਰੀ ਤੌਰ ਤੇ ਉਹ ਆਪਣੀ ਘਰਵਾਲੀ ਦੇ ਪਿਤਾ ਦਾ ਸਾਥ ਦਿੰਦਾ ਰਿਹਾ। ਹੌਲੀ-ਹੌਲੀ ਉਹਨੂੰ ਬਿਜ਼ਨਸ ਵਿੱਚ ਘਾਟਾ ਹੁੰਦਾ ਗਿਆ ਤੇ ਇੱਕ ਦਿਨ ਇਦਾਂ ਦਾ ਆਇਆ ਕਿ ਉਸ ਦਾ ਸਾਰਾ ਬਿਜ਼ਨਸ ਵਿਕਣ ਦੀ ਕਗਾਰ ਤੇ ਆ ਗਿਆ। ਅੱਜ ਉਹੀ ਦਿਨ ਆ, ਪੂਰੇ ਸ਼ਹਿਰ ਵਿੱਚ ਹੱਲਾ ਹੋ ਗਿਆ ਕਿ ਰਾਏ ਸਾਹਿਬ ਦੇ ਬਿਜ਼ਨਸ ਦੀ ਬੋਲੀ ਲੱਗਣ ਵਾਲੀ ਆ, ਕਰੋੜਾਂ ਰੁਪਏ ਦੀ ਬੋਲੀ ਲੱਗੇਗੀ। ਬੋਲੀ ਲੱਗਣ ਦਾ ਇੱਕ ਨਿਸ਼ਚਿਤ ਸਮਾਂ ਤੈਅ ਕੀਤਾ ਗਿਆ। ਸ਼ਹਿਰ ਦਾ ਇੱਕ ਬਹੁਤ ਵੱਡਾ ਹਾਲ ਆ, ਜਿੱਥੇ ਰਣਜੀਤ ਤੇ ਸੰਦੀਪ ਬੈਠੇ ਹੋਏ ਹਨ ਤੇ ਪਿਤਾ ਦੇ ਬਿਜ਼ਨਸ ਨੂੰ ਡੁੱਬਦੇ ਹੋਏ ਤੇ ਵਿਕਦੇ ਹੋਏ ਵੇਖ ਕੇ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ। ਪਰ ਕੀ ਕਰਨਾ, ਉਹਨਾਂ ਲੋਕਾਂ ਦੇ ਕੋਲ ਬਿਜ਼ਨਸ ਨੂੰ ਬਚਾਉਣ ਦੇ ਲਈ ਇੰਨੇ ਪੈਸੇ ਨਹੀਂ ਹਨ ਕਿ ਉਸ ਨੂੰ ਫਿਰ ਤੋਂ ਖੜਾ ਕਰ ਸਕਣ। ਜੇਕਰ ਵੇਚਣਗੇ ਨਹੀਂ ਤਾਂ ਉਹ ਹੋਰ ਵੀ ਬਰਬਾਦ ਹੋ ਜਾਣਗੇ। ਪੂਰਾ ਕਾਰੋਬਾਰ ਵੇਚਣ ਤੋਂ ਬਾਅਦ ਵੀ ਉਹ ਆਪਣੇ ਬਿਜ਼ਨਸ ਨੂੰ ਨਹੀਂ ਬਚਾ ਪਾਏ। ਬਿਜ਼ਨਸ ਨੂੰ ਬਚਾਉਣ ਦੇ ਚੱਕਰ ਵਿੱਚ ਸੰਦੀਪ ਤੇ ਰਣਜੀਤ ਨੂੰ ਆਪਣਾ ਘਰ ਵੀ ਵੇਚਣਾ ਪੈ ਗਿਆ ਤੇ ਸਾਰੇ ਗਹਿਣੇ ਵੇਚ ਦਿੱਤੇ, ਪਰ ਫਿਰ ਵੀ ਬਿਜ਼ਨਸ ਨੂੰ ਨਹੀਂ ਬਚਾ ਪਾਏ ਤੇ ਅੰਤ ਵਿੱਚ ਇੱਕ ਛੋਟਾ ਜਿਹਾ ਕਮਰਾ ਲੈ ਕੇ ਉਸ ਵਿੱਚ ਦੋਵੇਂ ਰਹਿ ਰਹੇ ਹਨ। ਪੂਰਾ ਹਾਲ ਲੋਕਾਂ ਨਾਲ ਖਚਾ-ਖਚ ਭਰਿਆ ਹੋਇਆ ਆ। ਅਲੱਗ-ਅਲੱਗ ਲੋਕ ਅਲੱਗ-ਅਲੱਗ ਬੋਲੀਆਂ ਲਗਾ ਰਹੇ ਹਨ। ਬੋਲੀ ਇੱਕ ਕਰੋੜ ਤੋਂ ਸ਼ੁਰੂ ਹੁੰਦੀ ਆ ਤੇ ਉਦੋਂ ਦੂਸਰਾ ਵਿਅਕਤੀ ਇੱਕ ਕਰੋੜ ਵੀਹ ਲੱਖ ਬੋਲ ਦਿੰਦਾ ਆ। ਫਿਰ ਵਿੱਚੋਂ ਹੀ ਇੱਕ ਹੋਰ ਆਦਮੀ ਉੱਠਦਾ ਆ ਜੋ ਇੱਕ ਕਰੋੜ ਪੰਜਾਹ ਲੱਖ ਰੁਪਏ ਦੀ ਬੋਲੀ ਲਗਾਉਂਦਾ ਆ। ਇੱਕ ਕਰੋੜ ਪੰਜਾਹ ਲੱਖ ਤੇ ਗੱਲ ਡਨ ਹੋਣ ਵਾਲੀ ਹੁੰਦੀ ਆ, ਉਦੋਂ ਹੀ ਪਿੱਛੇ ਬੈਠੀ ਇੱਕ ਕੁੜੀ ਦੀ ਆਵਾਜ਼ ਸੁਣਾਈ ਦਿੰਦੀ ਆ ਜੋ ਦੋ ਕਰੋੜ ਦੀ ਬੋਲੀ ਲਗਾਉਂਦੀ ਆ। ਦੋ ਕਰੋੜ ਦੀ ਗੱਲ ਸੁਣ ਕੇ ਪਿੱਛੇ ਪਲਟ ਕੇ ਸਾਰੇ ਲੋਕ ਵੇਖਣ ਲੱਗਦੇ ਹਨ ਕਿ ਕੌਣ ਆ ਜੋ ਬਿਜ਼ਨਸ ਨੂੰ ਦੋ ਕਰੋੜ ਵਿੱਚ ਖਰੀਦਣ ਦੇ ਲਈ ਤਿਆਰ ਆ। ਪਿੱਛੇ ਰਾਜਵੀਰ ਆਪਣੀ ਮਾਂ ਦੇ ਨਾਲ ਬੈਠੀ ਹੋਈ ਆ, ਜਿਸ ਨੇ ਦੋ ਕਰੋੜ ਦੀ ਬੋਲੀ ਲਗਾਈ। ਦੋ ਕਰੋੜ ਵਿੱਚ ਗੱਲ ਡਨ ਹੋ ਜਾਂਦੀ ਆ। ਬਾਅਦ ਵਿੱਚ ਸਟੇਜ ਤੇ ਫਾਰਮੈਲਿਟੀ ਪੂਰੀ ਕਰਨ ਦੇ ਲਈ ਉਸ ਕੁੜੀ ਨੂੰ ਬੁਲਾਇਆ ਜਾਂਦਾ ਆ। ਉਹ ਕੁੜੀ ਆਪਣੇ ਨਾਲ ਆਪਣੀ ਮਾਂ ਨੂੰ ਲੈ ਕੇ ਆਉਂਦੀ ਆ।
ਦੋਵੇਂ ਸਟੇਜ ਤੇ ਆਉਂਦੀਆਂ ਹਨ। ਉਦੋਂ ਸਾਰੇ ਲੋਕ ਆਪਸ ਵਿੱਚ ਕਾਨਾਫੂਸੀ ਕਰਨ ਲੱਗਦੇ ਹਨ ਕਿ ਇਹ ਤਾਂ ਸਾਡੇ ਸ਼ਹਿਰ ਦੀ ਬਹੁਤ ਵੱਡੀ ਵਕੀਲ ਰਾਜਵੀਰ ਆ ਤੇ ਉਸ ਦੇ ਨਾਲ ਉਸ ਦੀ ਮਾਂ ਸਰਬਜੀਤ ਕੌਰ ਆ। ਇਹ ਗੱਲ ਸੁਣ ਕੇ ਰਣਜੀਤ ਤੇ ਸੰਦੀਪ ਦੋਵੇਂ ਹੀ ਗੌਰ ਨਾਲ ਵੇਖਦੇ ਹਨ, ਕਿਉਂਕਿ ਦੋਵਾਂ ਦੇ ਚਿਹਰੇ ਦੀ ਰੰਗ ਬਦਲ ਗਈ ਆ। ਮਾਂ ਜਦੋਂ ਉਹਨਾਂ ਦੇ ਕੋਲ ਰਹਿੰਦੀ ਸੀ ਤਾਂ ਇੱਕਦਮ ਦੁਬਲੀ ਪਤਲੀ ਸੀ ਤੇ ਸਸਤਾ ਜਿਹਾ ਸੂਟ ਪਾ ਕੇ ਰੱਖਦੀ ਸੀ, ਪਰ ਅੱਜ ਉਹਨਾਂ ਨੇ ਮਹਿੰਗਾ ਜਿਹਾ ਸੂਟ ਪਾਇਆ ਹੋਇਆ ਸੀ। ਪੁੱਤ ਨੇ ਮਾਂ ਨੂੰ ਸਟੇਜ ਤੇ ਵੇਖਿਆ, ਜਿਨ੍ਹਾਂ ਨੇ ਗਲ ਵਿੱਚ ਇੱਕ ਬਹੁਤ ਮੋਟੀ ਸੋਨੇ ਦੀ ਚੈਨ ਪਹਿਨੀ ਹੋਈ ਆ, ਹੱਥ ਵਿੱਚ ਘੜੀ ਬੰਨੀ ਹੋਈ ਆ। ਕੋਲ ਹੀ ਨੀਲੇ ਰੰਗ ਦਾ ਸੂਟ ਪਾਏ ਉਸ ਦੀ ਭੈਣ ਰਾਜਵੀਰ ਖੜੀ ਆ, ਜਿਸ ਨੂੰ ਵੇਖ ਕੇ ਨੂੰਹ ਤੇ ਪੁੱਤ ਦੋਵਾਂ ਦੇ ਹੋਸ਼ ਉੱਡ ਗਏ। ਇਹ ਕਿੱਦਾਂ ਹੋ ਸਕਦਾ ਆ? ਰਣਜੀਤ ਤੇ ਸੰਦੀਪ ਦੇ ਹੱਥ ਤੇ ਚੁੰਡੀ ਕੱਟ ਕੇ ਵੇਖਦਾ ਆ ਤੇ ਕਹਿੰਦਾ ਆ, ਮੈਂ ਕੋਈ ਸੁਪਨਾ ਤਾਂ ਨਹੀਂ ਵੇਖ ਰਿਹਾ? ਇਹ ਉਹ ਬੁੱਢੀ ਆ ਜਿਸ ਨੂੰ ਮੈਂ ਘਰੋਂ ਧੱਕੇ ਮਾਰ ਕੇ ਕੱਢਿਆ ਸੀ ਜਾਂ ਕੋਈ ਹੋਰ ਆ? ਤਾਂ ਸੰਦੀਪ ਕਹਿੰਦੀ ਆ ਕਿ ਇਹ ਤਾਂ ਤੇਰੀ ਹੀ ਮਾਂ ਤੇ ਭੈਣ ਆ, ਰਾਜਵੀਰ ਆ, ਜਿਨ੍ਹਾਂ ਨੇ ਸਾਡਾ ਡੁੱਬਦਾ ਹੋਇਆ ਬਿਜ਼ਨਸ ਖਰੀਦਿਆ ਆ। ਦੋਵਾਂ ਦੇ ਚਿਹਰੇ ਪੀਲੇ ਪੈ ਗਏ। ਉਦੋਂ ਇਸ ਸਟੇਜ ਤੇ ਰਣਜੀਤ ਨੂੰ ਬੁਲਾਇਆ ਜਾਂਦਾ ਆ। ਸਾਹਮਣੇ ਆਪਣੇ ਪੁੱਤ ਤੇ ਨੂੰਹ ਨੂੰ ਵੇਖ ਕੇ ਸਰਬਜੀਤ ਕੌਰ ਤੇ ਉਹਨਾਂ ਦੀ ਧੀ ਚੌਂਕ ਜਾਂਦੀਆਂ ਹਨ। ਥੋੜ੍ਹੀ ਹੀ ਦੇਰ ਵਿੱਚ ਸਾਰੀ ਫਾਰਮੈਲਿਟੀ ਹੋਣ ਤੋਂ ਬਾਅਦ ਰਣਜੀਤ ਬਿਜ਼ਨਸ ਦੇ ਸਾਰੇ ਕਾਗਜ਼ ਰਾਜਵੀਰ ਕੌਰ ਦੇ ਹਵਾਲੇ ਕਰ ਦਿੰਦਾ ਆ। ਉਦੋਂ ਹੀ ਰਾਜਵੀਰ ਦਾ ਡਰਾਈਵਰ ਆਉਂਦਾ ਆ ਤੇ ਕਹਿੰਦਾ ਆ, ਮੈਡਮ ਚਲੋ ਬਾਹਰ ਕਾਰ ਖੜੀ ਹੋਈ ਆ, ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਦਾ ਕੇਸ ਤੁਹਾਡੇ ਕੋਲ ਆਇਆ ਆ, ਉਹ ਸਾਰੇ ਤੁਹਾਡਾ ਹੀ ਇੰਤਜ਼ਾਰ ਕਰ ਰਹੇ ਹਨ, ਛੇਤੀ ਚੱਲੋ। ਫਾਰਮੈਲਿਟੀ ਪੂਰੀ ਹੋਣ ਤੋਂ ਬਾਅਦ ਰਾਜਵੀਰ ਮਾਂ ਦਾ ਹੱਥ ਫੜ ਕੇ ਕਾਰ ਦੇ ਕੋਲ ਜਾਣ ਲੱਗਦੀ ਆ। ਸਰਬਜੀਤ ਕੌਰ ਅਤੇ ਉਹਨਾਂ ਦੀ ਧੀ ਦੇ ਕੋਲ ਇੰਨਾ ਸਾਰਾ ਪੈਸਾ ਤੇ ਰੁਤਬਾ ਵੇਖ ਕੇ ਨੂੰਹ ਸੰਦੀਪ ਦੇ ਹੋਸ਼ ਉੱਡ ਗਏ। ਸਬਜ਼ੀ ਦੀ ਰੇਹੜੀ ਲਗਾਉਣ ਵਾਲੀ ਬੁੱਢੀ ਇੰਨੀ ਅੱਗੇ ਵੱਧ ਗਈ, ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ, ਪਰ ਅੱਜ ਆਪਣੀਆਂ ਅੱਖਾਂ ਦੇ ਸਾਹਮਣੇ ਜੋ ਵੇਖਿਆ ਉਹ ਵੀ ਸੱਚ ਹੀ ਸੀ। ਉਦੋਂ ਹੀ ਸੰਦੀਪ ਕਹਿੰਦੀ ਆ, ਹੁਣ ਤੂੰ ਖੜਾ ਖੜਾ ਮੇਰਾ ਮੂੰਹ ਕੀ ਵੇਖ ਰਿਹਾ ਆ? ਤੇਰੀ ਮਾਂ ਤੇ ਭੈਣ ਦੇ ਕੋਲ ਇੰਨਾ ਸਾਰਾ ਪੈਸਾ ਆ, ਜਾਂ ਮੇਰੇ ਪਿਤਾ ਜੀ ਦੇ ਡੁੱਬਦੇ ਹੋਏ ਬਿਜ਼ਨਸ ਨੂੰ ਬਚਾਉਣ ਦੇ ਲਈ ਉਹਨਾਂ ਦੇ ਅੱਗੇ ਹੱਥ ਪੈਰ ਜੋੜ ਗਿੜਗੜਾ ਪੈਸੇ ਮੰਗ ਤੇ ਮੇਰੇ ਪਿਤਾ ਜੀ ਦੇ ਬਿਜ਼ਨਸ ਨੂੰ ਫਿਰ ਤੋਂ ਚੁੱਕ। ਤਾਂ ਰਣਜੀਤ ਕਹਿੰਦਾ ਆ ਕਿ ਮੈਂ ਇੱਦਾਂ ਕਿੱਦਾਂ ਕਰ ਸਕਦਾ ਆ? ਬਹੁਤ ਸਾਲ ਪਹਿਲਾਂ ਇਹਨਾਂ ਨੂੰ ਘਰੋਂ ਧੱਕੇ ਮਾਰ ਕੇ ਕੱਢ ਦਿੱਤਾ ਸੀ, ਹੁਣ ਕਿਸ ਮੂੰਹ ਨਾਲ ਉਹਨਾਂ ਦੇ ਕੋਲ ਜਾਵਾਂਗਾ? ਤਾਂ ਸੰਦੀਪ ਕਹਿੰਦੀ ਆ, ਕਿਉਂਕਿ ਅੱਜ ਤੇਰੀ ਮਾਂ ਦੇ ਕੋਲ ਇੰਨਾ ਸਾਰਾ ਪੈਸਾ ਆ ਤਾਂ ਕੀ ਆਪਣੇ ਪੁੱਤ ਦੀ ਮਦਦ ਨਹੀਂ ਕਰੂਗੀ? ਤੂੰ ਉਹਨਾਂ ਦਾ ਪੁੱਤ ਆ, ਜਦੋਂ ਤੈਨੂੰ ਰੋਂਦਾ ਗਿੜਗੜਾਉਂਦਾ ਹੋਇਆ ਵੇਖੂਗੀ ਤਾਂ ਜ਼ਰੂਰ ਤੇਰੀ ਮਦਦ ਕਰ ਦੇਵੇਗੀ, ਉਹਨਾਂ ਦਾ ਦਿਲ ਪਿਘਲ ਜਾਵੇਗਾ। ਭੱਜਦੇ ਭੱਜਦੇ ਨੂੰਹ ਤੇ ਪੁੱਤ ਉਹਨਾਂ ਦੇ ਕੋਲ ਜਾਂਦੇ ਹਨ ਤੇ ਕਹਿੰਦੇ ਹਨ, ਮਾਂ ਸਾਨੂੰ ਮਾਫ ਕਰ ਦੇ, ਮੈਂ ਤੁਹਾਡੇ ਨਾਲ ਚੰਗਾ ਨਹੀਂ ਕੀਤਾ। ਮਗਰਮੱਛ ਦੇ ਅੱਥਰੂ ਕੱਢਦੀ ਹੋਈ ਸੰਦੀਪ ਵੀ ਕਹਿੰਦੀ ਆ, ਮਾਂ ਜੀ ਮਾਫ ਕਰ ਦੋ, ਆਪਣੇ ਪੁੱਤ ਨੂੰ ਵੇਖੋ ਕਿੰਨਾ ਪਰੇਸ਼ਾਨ ਆ। ਭਾਬੀ ਦੀ ਗੱਲ ਸੁਣ ਕੇ ਰਾਜਵੀਰ ਨੂੰ ਬੜਾ ਗੁੱਸਾ ਆਉਂਦਾ ਆ ਤੇ ਕਹਿੰਦੀ ਆ, ਅੱਛਾ ਭਾਬੀ, ਜਦੋਂ ਤੁਸੀਂ ਸਾਨੂੰ ਆਪਣੇ ਘਰੋਂ ਧੱਕੇ ਦੇ ਕੇ ਬਾਹਰ ਕੱਢ ਦਿੱਤਾ ਸੀ ਉਦੋਂ ਅਸੀਂ ਵੀ ਪਰੇਸ਼ਾਨ ਸੀ, ਉਦੋਂ ਤਾਂ ਸਾਡੀ ਮਦਦ ਕਿਸੇ ਨੇ ਨਾ ਕੀਤੀ, ਤਾਂ ਅੱਜ ਸਾਡੇ ਤੋਂ ਆਪਣੀ ਮਦਦ ਦੀ ਉਮੀਦ ਤੁਸੀਂ ਕਿੱਦਾਂ ਕਰ ਸਕਦੇ ਹੋ? ਤੇ ਭਾਬੀ, ਤੈਨੂੰ ਤਾਂ ਆਪਣੇ ਪੈਸਿਆਂ ਦਾ ਬੜਾ ਘਮੰਡ ਸੀ, ਅੱਜ ਕਿੱਥੇ ਗਿਆ ਤੇਰਾ ਪੈਸਾ ਤੇ ਘਮੰਡ? ਜਿੱਥੇ ਮੇਰੇ ਨਾਲ ਗੱਲ ਕਰਨਾ ਤੱਕ ਵੀ ਤੈਨੂੰ ਗਵਾਰਾ ਨਹੀਂ ਸੀ, ਅੱਜ ਮੇਰੇ ਸਾਹਮਣੇ ਹੱਥ ਜੋੜ ਕੇ ਪੈਸਿਆਂ ਦੇ ਲਈ ਗਿੜਗੜਾ ਰਹੀ ਆ। ਉਦੋਂ ਸਰਬਜੀਤ ਕੌਰ ਆਪਣੇ ਮੁੰਡੇ ਦੀ ਗੱਲ ਤੇ ਇੱਕ ਥੱਪੜ ਮਾਰਦੀ ਹੋਈ ਕਹਿੰਦੀ ਆ, ਕਿਉਂ ਪੁੱਤ, ਤੇਰੇ ਘਰੋਂ ਜਾਂਦੇ ਵਕਤ ਮੈਂ ਕਿਹਾ ਸੀ ਕਿ ਸਮਾਂ ਕਿਸੇ ਦਾ ਇੱਕੋ ਜਿਹਾ ਨਹੀਂ ਰਹਿੰਦਾ। ਮੈਂ ਕਿਹਾ ਸੀ ਕਿ ਇੱਕ ਦਿਨ ਮੇਰੀਆਂ ਧੀਆਂ ਤੇਰੇ ਬਰਾਬਰ ਖੜੀਆਂ ਹੋ ਕੇ ਦਿਖਾਉਣਗੀਆਂ, ਤੇ ਅੱਜ ਵੇਖ ਮੇਰੀਆਂ ਧੀਆਂ ਤੇਰੇ ਤੋਂ ਬਹੁਤ ਅੱਗੇ ਨਿਕਲ ਗਈਆਂ ਨੇ। ਤੈਨੂੰ ਆਪਣੇ ਪੈਸਿਆਂ ਦਾ ਤੇ ਆਪਣੇ ਸਟੇਟਸ ਦਾ ਬਹੁਤ ਘਮੰਡ ਸੀ, ਤਾਂ ਵੇਖ ਪੂਰੇ ਸ਼ਹਿਰ ਵਿੱਚ ਮੇਰੀਆਂ ਧੀਆਂ ਦੇ ਚਰਚੇ ਨੇ। ਸਾਰੇ ਲੋਕ ਗਰਵ ਦੇ ਨਾਲ ਇਹ ਦੱਸਦੇ ਹਨ ਕਿ ਇਹ ਵੇਖੋ ਸਰਬਜੀਤ ਕੌਰ ਦੀਆਂ, ਜਿਨ੍ਹਾਂ ਦੀਆਂ ਚਾਰ ਚਾਰ ਧੀਆਂ ਨੇ, ਵੱਡੀ ਬੇਟੀ ਸ਼ਹਿਰ ਦੀ ਸਭ ਤੋਂ ਵੱਡੀ ਵਕੀਲ ਤੇ ਦੂਜੇ ਨੰਬਰ ਵਾਲੀ ਬੇਟੀ ਪੁਲਿਸ ਅਫਸਰ ਤੇ ਤੀਜੇ ਨੰਬਰ ਵਾਲੀ ਬੇਟੀ ਦਾ ਸ਼ਹਿਰ ਵਿੱਚ ਕੱਪੜਿਆਂ ਦਾ ਬਹੁਤ ਵੱਡਾ ਬਿਜ਼ਨਸ ਤੇ ਚੌਥੇ ਨੰਬਰ ਵਾਲੀ ਬੇਟੀ ਦਾ ਅੱਜ ਹੀ ਯੂ ਪੀ ਐਸ ਸੀ ਦਾ ਰਿਜ਼ਲਟ ਆਇਆ ਆ ਤੇ ਉਹ ਪਾਸ ਹੋ ਗਈ ਆ, ਹੁਣ ਉਹ ਵੀ ਪੁਲਿਸ ਅਫਸਰ ਬਣ ਜਾਵੇਗੀ। ਜਦੋਂ ਲੋਕ ਮੇਰੇ ਬਾਰੇ ਇਸ ਤਰ੍ਹਾਂ ਗੱਲਾਂ ਕਰਦੇ ਤਾਂ ਗਰਵ ਨਾਲ ਮੇਰਾ ਸੀਨਾ ਚੌੜਾ ਹੋ ਜਾਂਦਾ ਆ। ਮੇਰੀਆਂ ਧੀਆਂ ਮੇਰੀ ਸ਼ਾਨ ਹਨ। ਇਹ ਸੁਣ ਕੇ ਸੰਦੀਪ ਅੱਗ ਬਬੂਲਾ ਹੋ ਜਾਂਦੀ ਆ ਤੇ ਮਨ ਵਿੱਚ ਸੋਚਦੀ ਆ ਕਿ ਮੈਂ ਤਾਂ ਸਮਝ ਰਹੀ ਸੀ ਕਿ ਇਸ ਦੀ ਇੱਕ ਧੀ ਵਕੀਲ ਬਣੀ ਆ, ਬਾਕੀ ਤਾਂ ਉਦਾਂ ਹੀ ਹੋਣਗੀਆਂ, ਪਰ ਇਸ ਦੀਆਂ ਤਾਂ ਚਾਰੇ ਧੀਆਂ ਪੜ੍ਹ ਲਿਖ ਕੇ ਵੱਡੀਆਂ ਅਫਸਰ ਬਣ ਗਈਆਂ ਨੇ। ਜਲਨ ਦੇ ਮਾਰੇ ਸੰਦੀਪ ਸੜ ਭੁੱਜ ਰਹੀ ਸੀ। ਰਣਜੀਤ ਮਾਂ ਨੂੰ ਕਹਿੰਦਾ ਆ, ਮਾਂ, ਜੇ ਉਹ ਚਾਰੇ ਤੁਹਾਡੀਆਂ ਧੀਆਂ ਹਨ ਤਾਂ ਮੈਂ ਵੀ ਤੁਹਾਡਾ ਪੁੱਤ ਆ। ਅੱਜ ਤੁਹਾਡੇ ਪੁੱਤ ਨੂੰ ਤੁਹਾਡੀ ਲੋੜ ਆ ਤਾਂ ਤੁਸੀਂ ਮੇਰੀ ਮਦਦ ਨਹੀਂ ਕਰੋਗੇ? ਤਾਂ ਸਰਬਜੀਤ ਕੌਰ ਕਹਿੰਦੀ ਆ, ਕਿੱਦਾਂ ਦੀ ਮਦਦ, ਕਿਹੜੀ ਮਦਦ? ਤੇਰੇ ਵਰਗੇ ਮੁੰਡੇ ਹੋਣ ਤੋਂ ਤਾਂ ਚੰਗਾ ਆ ਕਿ ਮੇਰੇ ਇੱਕ ਹੋਰ ਕੁੜੀ ਪੈਦਾ ਹੋ ਜਾਂਦੀ ਤਾਂ ਚੰਗਾ ਹੁੰਦਾ। ਮੈਨੂੰ ਨਹੀਂ ਚਾਹੀਦਾ ਤੇਰੇ ਵਰਗਾ ਸਵਾਰਥੀ ਤੇ ਲਾਲਚੀ ਪੁੱਤ, ਜਿਸ ਨੂੰ ਪੈਸਿਆਂ ਦੇ ਅੱਗੇ ਕੁਝ ਦਿਖਾਈ ਨਹੀਂ ਦਿੰਦਾ, ਨਾ ਤਾਂ ਆਪਣੀ ਮਾਂ ਤੇ ਨਾ ਹੀ ਆਪਣੀਆਂ ਭੈਣਾਂ, ਸਿਰਫ ਆਪਣੀ ਘਰਵਾਲੀ ਦੇ ਕਹਿਣੇ ਤੇ ਚੱਲਦਾ ਆ। ਕਦੀ ਵੀ ਆਪਣੇ ਪੁੱਤ ਹੋਣ ਦਾ ਫਰਜ਼ ਨਹੀਂ ਨਿਭਾਇਆ ਤੇ ਮੈਨੂੰ ਫਰਜ਼ ਦੱਸ ਰਿਹਾ ਆ। ਮੈਂ ਤੇਰੇ ਲਈ ਕੀ ਕੀ ਕੀਤਾ, ਜੇ ਇਸ ਦੀ ਲਿਸਟ ਕਢਵਾ ਲਵਾਂ ਤਾਂ ਗਿਣਤੀਆਂ ਕਰਦੇ ਰਹਿ ਜਾਓਗੇ। ਇਸੇ ਕਰਕੇ ਪਰੇ ਹੋ ਜਾ ਮੇਰੇ ਰਾਹ ਵਿੱਚੋਂ। ਜਿਸ ਮਾਂ ਦਾ ਸਬਜ਼ੀਆਂ ਵੇਚਣਾ ਵੀ ਤੈਨੂੰ ਗਵਾਰਾ ਨਹੀਂ ਸੀ, ਕਦੀ ਚਿੰਤਾ ਨਹੀਂ ਕੀਤੀ ਕਿ ਮਾਂ ਨੂੰ ਘਰੋਂ ਕੱਢ ਦਿੱਤਾ ਆ, ਕੀ ਖਾਊਗੀ, ਬਾਹਰ ਅਣਜਾਣ ਸ਼ਹਿਰ ਵਿੱਚ ਕਿੱਥੇ ਰਹੂਗੀ। ਇਸੇ ਕਰਕੇ ਮੇਰੇ ਤੋਂ ਹੁਣ ਕਿਸੇ ਤਰ੍ਹਾਂ ਦੀ ਉਮੀਦ ਨਾ ਰੱਖੀ ਤੇ ਯਾਦ ਰੱਖੀ, ਕਦੀ ਵੀ ਪੈਸਿਆਂ ਦਾ ਘਮੰਡ ਨਾ ਕਰੀ, ਕਿਉਂਕਿ ਘਮੰਡ ਕਿਸੇ ਦਾ ਨਹੀਂ ਚੱਲਦਾ। ਪੈਸੇ ਹੱਥਾਂ ਦੀ ਮੈਲ ਨੇ, ਅੱਜ ਹਨ ਕੱਲ੍ਹ ਨਹੀਂ। ਉਦੋਂ ਹੀ ਇੱਕ ਹੋਰ ਲੰਬੀ ਜਿਹੀ ਗੱਡੀ ਆਉਂਦੀ ਆ, ਜਿਸ ਵਿੱਚੋਂ ਸਰਬਜੀਤ ਕੌਰ ਦੀਆਂ ਤਿੰਨੇ ਧੀਆਂ ਉੱਤਰ ਕੇ ਬਾਹਰ ਨਿਕਲਦੀਆਂ ਹਨ ਤੇ ਕਹਿੰਦੀਆਂ ਹਨ, ਮਾਂ ਛੇਤੀ ਮੰਦਰ ਚੱਲ, ਅਸੀਂ ਮੰਦਰ ਵਿੱਚ ਦਾਨ ਕਰਨ ਦੇ ਲਈ ਸਭ ਕੁਝ ਖਰੀਦ ਲਿਆ ਆ, ਬਸ ਤੁਸੀਂ ਆਪਣੇ ਹੱਥਾਂ ਨਾਲ ਉਹ ਸਾਰਾ ਸਮਾਨ ਦਾਨ ਕਰਨਾ ਆ। ਅੱਜ ਤੁਹਾਡੀਆਂ ਚਾਰੇ ਧੀਆਂ ਇੰਨੇ ਅੱਗੇ ਵੱਧ ਗਈਆਂ ਹਨ, ਇੰਨੀ ਤਰੱਕੀ ਕਰ ਲਈ ਆ, ਤਾਂ ਵੇਖੋ ਤੁਹਾਡੀ ਛੋਟੀ ਧੀ ਨੇ ਵੀ ਯੂ ਪੀ ਐਸ ਸੀ clear ਕਰ ਲਈ ਆ, ਹੁਣ ਉਹ ਵੀ ਪੁਲਿਸ ਦਾ ਅਫਸਰ ਬਣ ਕੇ ਜਾਵੇਗੀ। ਸਰਬਜੀਤ ਕੌਰ ਨੂੰ ਸਲਾਮ ਦੇ ਕੇ ਉਹਦੀ ਛੋਟੀ ਧੀ ਆਪਣੀ ਮਾਂ ਨੂੰ ਗਲੇ ਲਗਾ ਲੈਂਦੀ ਆ। ਦੂਜੇ ਪਾਸੇ ਸੱਸ ਤੇ ਨਨਾਣਾ ਦੀ ਠਾਠ ਨੂੰ ਵੇਖ ਕੇ ਸੰਦੀਪ ਦੇ ਪਸੀਨੇ ਛੁੱਟ ਜਾਂਦੇ ਹਨ। ਉਹ ਉਸ ਦਿਨ ਨੂੰ ਯਾਦ ਕਰ ਰਹੀ ਸੀ ਜਿਸ ਦਿਨ ਉਹਨੇ ਇਹਨਾਂ ਪੰਜਾਂ ਨੂੰ ਘਰੋਂ ਕੱਢਿਆ ਸੀ ਤੇ ਅੱਜ ਇਹ ਵੇਖ ਰਹੀ ਸੀ ਕਿ ਇਹ ਸਾਰੇ ਕਿੰਨੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹਨ ਤੇ ਮੈਂ ਸੜਕ ਤੇ ਆ ਗਈ ਹਾਂ। ਸਰਬਜੀਤ ਕੌਰ ਪੰਜਾਂ ਧੀਆਂ ਨੂੰ ਨਾਲ ਲੈ ਕੇ ਕਾਰ ਵਿੱਚ ਬਹਿ ਕੇ ਮੰਦਰ ਲਈ ਚੱਲ ਨਿਕਲ ਜਾਂਦੀ ਹੈ। ਨੂੰਹ ਤੇ ਪੁੱਤ ਦੇ ਵੱਲ ਪਲਟ ਕੇ ਵੀ ਨਹੀਂ ਵੇਖਦੀ। ਸਰਬਜੀਤ ਕੌਰ ਦੀਆਂ ਚਾਰੇ ਧੀਆਂ ਨੇ ਮਿਲ ਕੇ ਸ਼ਹਿਰ ਵਿੱਚ ਇੱਕ ਵੱਡਾ ਘਰ ਖਰੀਦ ਲਿਆ ਸੀ, ਜਿੱਥੇ ਉਹ ਰਹਿ ਰਹੀਆਂ ਸੀ ਤੇ ਆਪਣੀ ਮਦਦ ਕਰਨ ਵਾਲੇ ਸੇਠ ਸੇਠਾਣੀ ਨੂੰ ਹੀ ਆਪਣੇ ਨਾਂ ਰੱਖਦੇ ਹਨ, ਕਿਉਂਕਿ ਉਹਨਾਂ ਦੋਵਾਂ ਨੇ ਸਰਬਜੀਤ ਕੌਰ ਤੇ ਉਹਨਾਂ ਦੀਆਂ ਧੀਆਂ ਤੇ ਨਾਲ ਜੋ ਕੀਤਾ, ਇੰਨਾ ਤਾਂ ਆਪਣੇ ਵੀ ਨਹੀਂ ਕਰਦੇ। ਬਹੁਤ ਸਾਰੇ ਅਹਿਸਾਨ ਸੀ ਉਹਨਾਂ ਦੇ, ਇਸ ਲਈ ਬੁਢਾਪੇ ਵਿੱਚ ਉਹਨਾਂ ਨੂੰ ਇਕੱਲਾ ਛੱਡਣਾ ਸਰਬਜੀਤ ਕੌਰ ਨੇ ਸਹੀ ਨਹੀਂ ਸਮਝਿਆ ਤੇ ਆਪਣੇ ਘਰ ਲੈ ਕੇ ਆ ਗਈ ਤੇ ਉਹਨਾਂ ਦੀ ਚੰਗੀ ਤਰ੍ਹਾਂ ਨਾਲ ਦੇਖਭਾਲ ਕਰਨ ਲੱਗੇ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।